ਗ੍ਰੈਂਡਫਾਦਰ ਇਹ ਨਾਲ ਬੈਠੇ ਨੇ ਜੀ, ਤੇ ਇਹ ਸੁਭਾਸ਼ ਚੰਦਰ ਬੋਸ ਜੀ ਨੇ, ਉਸ ਟਾਈਮ ਦੀ ਓਰੀਜਨਲ ਫੋਟੋ ਹੈ। ਇਹ ਸਰ ਖੁੰਡੀ ਜਿਹੜੇ ਮੇਰੇ ਬਜ਼ੁਰਗ ਬੈਠੇ ਨੇ ਸੁਭਾਸ਼ ਚੰਦਰ ਬੋਸ ਜੀ ਨਾਲ, ਇਹ ਉਹਨਾਂ ਦੇ ਹੱਥ 'ਚ ਫੜੀ ਹੋਈ ਆ।
ਇਹ
ਪੁਲ ਦਾ ਠੇਕਾ ਲਿਆ ਸੀ ਇਹਨਾਂ ਨੇ, ਠੇਕੇਦਾਰ ਸੀ ਬਰਮਾ ਦੇ ਟਾਈਮ, ਬਰਮਾ ਦੇ ਵਿੱਚ ਅੰਗਰੇਜ਼ਾਂ ਦੇ ਟਾਈਮ।
ਹੂੰ ਹੂੰ ਹੂੰ
ਇਹ ਉਸ ਟਾਈਮ ਇੱਦਾਂ ਦੀਆਂ ਕਰੇਨਾਂ ਹੁੰਦੀਆਂ ਸੀ ਜਿਹਨਾਂ ਕੰਮ ਕਰਦੇ ਸੀਗੇ।
ਹੂੰ
ਪੁਲੀਆਂ ਪਾ ਕੇ ਉੱਤੇ ਕਿੱਦਾਂ ਭਾਰ ਚੁੱਕਿਆ ਜਾਂਦਾ ਸੀਗਾ, ਟੈਂਪਰੇਰੀ ਬਣਾ ਕੇ ਫਿਰ ਇਹ ਵਰਤਦੇ ਸੀਗੇ।
ਵੀ ਉਦੋਂ ਵੀ ਇਹਨਾਂ ਨੇ ਆ ਕਿਰਪਾਨ ਰੱਖੀ ਹੋਈ ਸੀ ਜਾਂ ਸ੍ਰੀ ਸਾਹਿਬ ਸੀ?
ਇਹ ਕਿਰਪਾਨ ਹੈ ਸ੍ਰੀ ਸਾਹਿਬ 3 ਫੁੱਟ ਦੀ ਪਾ ਕੇ ਰੱਖਦੇ ਸੀ ਇਹ, ਕਿਉਂਕਿ ਜੰਗਲਾਂ ਦੇ ਵਿੱਚ ਵੀ ਕੰਮ ਕਰਨਾ ਪੈਂਦਾ ਸੀ, ਹੋਰ ਵੀ ਕੋਈ ਲੁਟੇਰਾ ਵੀ ਆ ਸਕਦਾ ਸੀਗਾ।
ਹੂੰ।
ਇਹ ਉਹਨਾਂ ਦੀ ਆਪ ਦੇ ਹੱਥ ਦੀ ਬਣਾਈ ਹੋਈ ਹੈ ਜੀ,
ਅੱਛਾ, ਉਹਨਾਂ ਨੇ ਆਪ ਬਣਾਈ ਸੀ
ਆਪ ਬਣਾਈ ਹੈ ਜੀ ਉਹਨਾਂ ਦੀ।
ਇਹ? ਇਸਤੇਮਾਲ ਵੀ ਕੀਤੀ ਗਈ ਸੀ ਇਹ?
ਇਸਤੇਮਾਲ ਵੀ ਕੀਤੀ ਹੈ। ਜਦੋਂ ਮੁਸਲਮਾਨ ਸਾਡੇ ਗੁਆਂਢੀ ਸੀਗੇ, ਉਹਨਾਂ 'ਤੇ ਹਮਲਾ ਕਰਦੇ ਸੀ ਪਿੰਡ ਦੇ ਲੋਕ, ਫਿਰ ਉਹਨਾਂ ਨੂੰ ਰੋਕਿਆ ਵੀ ਹੈ ਵੀ ਸਾਡੇ ਭਰਾ ਨੇ ਇਹ ਕੰਮ ਨਹੀਂ ਕਰਨਾ ਸੀ।
ਹੂੰ। ਕਿਹੜੇ ਸਾਲ ਦੀ ਗੱਲ ਹੈ ਜੀ?
ਇਹ 47 ਵੇਲੇ ਜੀ, ਜਿਵੇਂ ਆਪਾਂ ਕਹੀਏ ਦੰਗੇ ਫੈਲ ਗਏ, ਆਜ਼ਾਦੀ ਵੀ ਫੈਲੀ ਆ। ਇਹ ਦੇਖੋ ਉਸ ਟਾਈਮ ਦੀ ਆ, ਬਿਲਕੁਲ ਇਹਨੂੰ ਜੰਗਾਲ ਨਹੀਂ ਲੱਗਾ।
ਹੂੰ।
ਇਹ ਸੇਫਟੀ ਵਾਸਤੇ ਇਹਦਾ ਮੁੱਠਾ, ਇਹਦਾ ਜਿਹੜਾ ਹੈਂਡਲ ਆ, ਇਹ ਹਾਥੀ ਦੇ ਦੰਦ ਦਾ ਬਣਾਇਆ ਹੋਇਆ।
ਇਹ ਤੁਸੀਂ ਇਹ ਹੂੰ
ਇਹ ਵੀ ਫੋਟੋ ਜਿਹੜੀ ਆ, ਇਹ ਆਜ਼ਾਦੀ ਘੁਲਾਟੀਏ ਜਿਹੜੇ ਇਕੱਠੇ ਹੁੰਦੇ ਸੀਗੇ ਉੱਥੇ ਕਾਨਫਰੰਸਾਂ ਕਰਦੇ ਸੀ। ਇਹ ਪਿੰਡ ਦੇ ਆ, ਕੁਛ ਆਸੇ-ਪਾਸੇ ਦੇ, ਜਗਰਾਉਂ ਦੇ ਆ। ਦੇਖੋ ਮੁਸਲਮਾਨ ਤੇ ਸਿੱਖ ਇਕੱਠੇ ਹੋ ਕੇ ਆਜ਼ਾਦੀ ਦੀ ਲੜਾਈ ਲੜੀ ਆ ਇਹਨਾਂ ਨੇ।
ਹੂੰ
ਇਹਨਾਂ ਦਾ ਨਾਂ ਸੀ ਅਬਦੁਲ ਕਲਾਮ, ਰਾਸ਼ਟਰਪਤੀ ਸਾਹਿਬ ਵਾਲਾ, ਤੇ ਇਹ ਵੀ ਇਹਨਾਂ ਨੇ ਵੀ ਵਿੱਚ ਬਹੁਤ ਹਿੱਸਾ ਲਿਆ। ਜਗਰਾਉਂ ਦੇ ਸੀ, ਭੇੜੂ ਭਰਾ ਕਹਿੰਦੇ ਸੀ ਇਹਨਾਂ ਨੂੰ। ਇਹਨਾਂ ਨੇ ਵੀ ਜੇਲ੍ਹਾਂ ਕੱਟੀਆਂ, ਇਹ ਵੀ ਗਏ ਨੇ। ਇਹਦੇ ਵਿੱਚ ਚਾਂਦੀ ਦੇ ਸਿੱਕੇ ਆਉਂਦੇ ਹੁੰਦੇ ਸੀਗੇ ਅੰਗਰੇਜ਼ਾਂ ਦੇ ਟਾਈਮ। ਇਹਦੇ ਵਿੱਚ ਜਿੰਨੇ ਸਿੱਕੇ ਹੋਣੇ, ਇਹਦੇ ਵਿੱਚ ਗਿਣਤੀ ਕਰਕੇ ਪਾ ਕੇ ਇੱਥੇ ਉੱਤੇ ਟੈਗ ਲੱਗ ਜਾਂਦਾ ਸੀ। ਇਹਦੇ ਵਿੱਚ ਰੱਸੀ ਬੰਨ੍ਹ ਕੇ, ਮਤਲਬ ਟੈਗ ਜਿਹਦੇ ਆਪਾਂ ਗਿਣ ਕੇ ਉੱਤੇ ਲਾ ਦਈਏ, ਉਹਨੂੰ ਆਪਾਂ ਹੁਣ ਟੈਗ ਕਹਿ ਦਿੰਦੇ ਹਾਂ।
ਟੈਗ ਕੇ ਰੱਸੀ ਬੰਨ੍ਹਦੇ। ਹੂੰ
ਪਹਿਲਾਂ ਰੁੱਕਾ ਲਾ ਦਿੰਦੇ ਸੀ ਨਾਲ, ਜਾਂ ਜਿਹਨੂੰ ਭੇਜਣੇ ਆ ਜਾਂ ਜਿੰਨੇ ਸਿੱਕੇ ਆ ਉਹਦੇ ਉੱਤੇ ਲਿਖ ਕੇ ਲਾ ਦਿੰਦੇ ਸੀਗੇ, ਜਾਂ ਸਟੇਸ਼ਨ ਮਾਸਟਰਾਂ ਕੋਲੇ ਹੁੰਦੀ ਸੀ। ਇਹਦੇ ਵਿੱਚ ਜੇ ਆਪਾਂ ਵਰਤਣੀ ਹੈ ਲਾਲਟਨ ਤਾਂ ਵਾਈਟ ਲਾਈਟ ਆ, ਜੇ ਅਸੀਂ ਗ੍ਰੀਨ ਸਿਗਨਲ ਦੇਣਾ, ਗ੍ਰੀਨ ਜਿਹੜਾ ਅੱਗੇ ਕਰ ਦੇਣਾ, ਸ਼ੀਸ਼ਾ ਗ੍ਰੀਨ ਪਿੱਛੇ ਕਰ ਦਿਓ, ਰੈੱਡ ਸਿਗਨਲ ਦੇਣਾ ਤਾਂ ਰੈੱਡ ਵਾਲਾ ਅੱਗੇ ਕਰ ਦੇਣਾ ਸੀ।
ਹੂੰ ਹੂੰ। ਸਾਡੇ ਨਾਲ ਇਸ ਵੇਲੇ ਸਰਦਾਰ ਬਰਿੰਦਰ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਦੇ ਕੋਲ ਪੁਰਾਣਾ ਖਜ਼ਾਨਾ ਮੌਜੂਦ ਹੈ। ਇਹ ਪੂਰਾ ਕਮਰਾ ਜਿਹੜਾ ਇਹਨਾਂ ਦਾ ਪੁਰਾਣੇ ਖਜ਼ਾਨੇ ਦੇ ਨਾਲ ਭਰਿਆ ਹੋਇਆ ਹੈ। ਇੱਕ ਇਹਨਾਂ ਦੇ ਹੱਥ ਦੇ ਵਿੱਚ ਫੋਟੋ ਹੈ, ਜੋ ਫੋਟੋ ਦੱਸੀ ਜਾ ਰਹੀ ਹੈ ਕਿ 1922-23 ਦੀ ਹੈ। ਇਹਨਾਂ ਦਾ ਕਹਿਣਾ ਹੈ ਕਿ 1922-23 ਦੇ ਵਿੱਚ ਇਹਨਾਂ ਦੇ ਬਜ਼ੁਰਗ ਸੁਭਾਸ਼ ਚੰਦਰ ਬੋਸ ਜੀ ਦੇ ਨਾਲ, ਨੇਤਾ ਜੀ ਦੇ ਨਾਲ ਮੌਜੂਦ ਸੀਗੇ। ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਤਸਵੀਰ ਵੀ ਦਿਖਾਉਂਦੇ ਹਾਂ। ਬਰਿੰਦਰ ਜੀ, ਇਹ 1922-23 ਦੀ ਤੁਸੀਂ ਦੱਸਦੇ ਹੋ, ਇਹ ਪੱਕੀ ਗੱਲ ਹੈ ਵੀ ਸੁਭਾਸ਼ ਚੰਦਰ ਬੋਸ ਜੀ ਨੇ?
ਬਿਲਕੁਲ ਜੀ, ਕਨਫਰਮ ਹੈ ਜੀ।
ਹੂੰ
ਇਹ ਗਏ ਸੀ, ਸਾਡੀ ਫਾਊਂਡਰੀ ਸੀ ਬਰਮਾ ਦੇ ਵਿੱਚ, ਦੀ ਐਮਪਾਇਰ ਫਾਊਂਡਰੀ।
ਹੂੰ
ਉੱਥੇ ਜਦੋਂ ਇਹ ਆਜ਼ਾਦ ਹਿੰਦ ਫੌਜ ਬਣਾਉਂਦੇ ਸੀ, ਉਦੋਂ ਆਪਦੇ ਜੋ ਇੰਡੀਅਨ ਸੀ ਉਹਨਾਂ ਤੋਂ ਹੈਲਪ ਲੈਣ ਵਾਸਤੇ ਉਹਨਾਂ ਕੋਲੇ ਜਾਂਦੇ ਸੀਗੇ, ਰਾਬਤਾ ਕਾਇਮ ਕਰਦੇ ਸੀ ਉਹਨਾਂ ਦੇ ਨਾਲ।
ਹੂੰ
ਇਹ
ਹੂੰ। ਅੱਛਾ, ਤੁਹਾਡੇ ਬਜ਼ੁਰਗ ਸੀਗੇ ਨਾਲ ਇਹਨਾਂ ਦੇ?
ਮੇਰੇ ਗ੍ਰੈਂਡਫਾਦਰ ਇਹ ਨਾਲ ਬੈਠੇ ਨੇ ਜੀ।
ਹੂੰ
ਇਸ ਤੋਂ ਬਾਅਦ ਫਿਰ ਇੰਡੀਆ ਆ ਗਏ ਸੀਗੇ, ਪੰਜਾਬ ਆ ਗਏ ਸੀਗੇ ਚੌਕੀਮਾਨ ਦੇ ਵਿੱਚ, ਅਤੇ ਇਹ ਸੁਭਾਸ਼ ਚੰਦਰ ਬੋਸ ਜੀ ਨੇ, ਉਸ ਟਾਈਮ ਦੀ ਓਰੀਜਨਲ ਫੋਟੋ ਹੈ।
ਹੂੰ।
ਇਹ ਤੁਹਾਨੂੰ ਕਿਸ ਨੇ ਜਾਣਕਾਰੀ ਦਿੱਤੀ ਸੀਗੀ ਕਿ ਇਹ ਪੱਕਾ ਉਹੀ ਨੇ?
ਇਹ ਮੇਰੇ ਬਜ਼ੁਰਗਾਂ ਨੇ, ਫਾਦਰ ਸਾਹਿਬ ਨੇ, ਭੂਆ ਜੀ ਦਾ ਬੇਟਾ, ਕਾਫੀ ਏਜ ਆ ਉਹਨਾਂ ਦੀ, ਉਹਨਾਂ ਨੇ ਵੀ ਦੱਸਿਆ, ਕਹਿੰਦੇ ਇੱਕ ਵਾਰ ਗਏ ਸੀ ਉਹ। ਫਿਰ ਮੈਨੂੰ ਡਾਊਟ ਹੋ ਗਿਆ ਥੋੜ੍ਹਾ ਜਿਹਾ, ਫਿਰ ਮੈਂ ਫੋਟੋ ਨਾਲ ਫੋਟੋ ਮਿਲਾਈ, ਕਨਫਰਮ ਕੀਤਾ, ਵਾਕਈ ਉਹੀ ਨੇ। ਮੈਂ ਕਿਹਾ ਵੀ ਸਾਡੇ ਧੰਨ ਭਾਗ ਨੇ ਜਿਹੜੇ ਸਾਡੇ ਨਾਲ ਉਹਨਾਂ ਨੇ ਰਾਬਤਾ ਕਾਇਮ ਕੀਤਾ, ਸਾਨੂੰ ਸੇਵਾ ਦਾ ਮੌਕਾ ਦਿੱਤਾ।
ਅੱਛਾ, ਇੱਕ ਹੋਰ ਮੈਂ ਫੋਟੋ ਦੇਖਦਾ ਪਿਆ ਸੀ, ਇੱਕ ਛੋਟੀ ਜਿਹੀ ਫੋਟੋ ਇੱਕ ਹੋਰ ਸੀਗੀ ਕਿ ਤੁਹਾਡੇ ਬਜ਼ੁਰਗਾਂ ਨੇ ਜਦੋਂ ਉਹ ਉੱਥੇ ਮੌਜੂਦ ਸੀਗੇ ਤਾਂ ਇਸ ਤਰ੍ਹਾਂ ਰਹਿੰਦੇ ਸੀਗੇ। ਇਹ ਕੀ ਕਰਦੇ ਕੀ ਪਏ ਸੀ ਉੱਥੇ ਇਹ?
ਇਹ ਕੋਈ ਪੁਲ ਦਾ ਠੇਕਾ ਲਿਆ ਸੀ ਇਹਨਾਂ ਨੇ, ਠੇਕੇਦਾਰ ਸੀ ਬਰਮਾ ਦੇ ਟਾਈਮ, ਬਰਮਾ ਦੇ ਵਿੱਚ ਅੰਗਰੇਜ਼ਾਂ ਦੇ ਟਾਈਮ।
ਹੂੰ ਹੂੰ ਹੂੰ
ਇਹ ਉਸ ਟਾਈਮ ਇੱਦਾਂ ਦੀਆਂ ਕਰੇਨਾਂ ਹੁੰਦੀਆਂ ਸੀ ਜਿਹਨਾਂ ਕੰਮ ਕਰਦੇ ਸੀਗੇ, ਪੁਲੀਆਂ ਪਾ ਕੇ ਉੱਤੇ ਕਿੱਦਾਂ ਭਾਰ ਚੁੱਕਿਆ ਜਾਂਦਾ ਸੀਗਾ, ਟੈਂਪਰੇਰੀ ਬਣਾ ਕੇ ਫਿਰ ਇਹ ਵਰਤਦੇ ਸੀਗੇ।
ਹੂੰ ਅੱਛਾ, ਮੈਂ ਦੇਖਦਾ ਵੀ ਉਦੋਂ ਵੀ ਇਹਨਾਂ ਨੇ ਆ ਕਿਰਪਾਨ ਰੱਖੀ ਹੋਈ ਸੀਗੀ ਜਾਂ ਸ੍ਰੀ ਸਾਹਿਬ ਸੀ?
ਇਹ ਕਿਰਪਾਨ ਹੈ ਸ੍ਰੀ ਸਾਹਿਬ 3 ਫੁੱਟ ਦੀ ਪਾ ਕੇ ਰੱਖਦੇ ਸੀ ਇਹ, ਕਿਉਂਕਿ ਜੰਗਲਾਂ ਦੇ ਵਿੱਚ ਵੀ ਕੰਮ ਕਰਨਾ ਪੈਂਦਾ ਸੀ, ਹੋਰ ਵੀ ਕੋਈ ਲੁਟੇਰਾ ਵੀ ਆ ਸਕਦਾ ਸੀਗਾ।
ਹੂੰ
ਇਹ ਫੋਟੋ ਨੇ ਉਹਨਾਂ ਦੀ, ਅਤੇ 3 ਫੁੱਟ ਦੀ ਕਿਰਪਾਨ ਇਹ ਪਾ ਕੇ ਰੱਖਦੇ ਸੀਗੇ ਹਰ ਟਾਈਮ।
ਹੂੰ ਤੇ ਉਹ ਕਿਰਪਾਨ ਮੇਰੇ ਖਿਆਲ 'ਚ ਇਹੀ ਹੈ, ਇਹ ਵਾਲੀ ਹੈ।
ਇਹ ਵਾਲੀ ਹੈ ਜੀ, ਇਹ ਉਹਨਾਂ ਦੀ ਆਪ ਦੇ ਹੱਥ ਦੀ ਬਣਾਈ ਹੋਈ ਹੈ ਜੀ,
ਅੱਛਾ, ਉਹਨਾਂ ਨੇ ਆਪ ਬਣਾਈ ਸੀ ਇਹ।
ਆਪ ਬਣਾਈ ਹੈ ਜੀ ਉਹਨਾਂ ਦੀ।
ਹੂੰ ਤੇ ਇਹ ਤੁਸੀਂ ਜਿਵੇਂ ਜਾਣਕਾਰੀ ਦਿੰਦੇ ਪਏ ਸੀਗੇ ਕਿ ਇਹ ਇਸਤੇਮਾਲ ਵੀ ਕੀਤੀ ਗਈ ਸੀਗੀ ਇਹ।
ਇਸਤੇਮਾਲ ਵੀ ਕੀਤੀ ਹੈ ਜਦੋਂ ਮੁਸਲਮਾਨ ਸਾਡੇ ਗੁਆਂਢੀ ਸੀਗੇ, ਉਹਨਾਂ 'ਤੇ ਹਮਲਾ ਕਰਦੇ ਸੀ ਪਿੰਡ ਦੇ ਲੋਕ, ਫਿਰ ਉਹਨਾਂ ਨੂੰ ਰੋਕਿਆ ਵੀ ਹੈ ਵੀ ਸਾਡੇ ਭਰਾ ਨੇ ਇਹ ਕੰਮ ਨਹੀਂ ਕਰਨਾ ਅਸੀਂ।
ਹੂੰ ਇਹ ਕਿਹੜੇ ਸੰਨ ਦੀ ਗੱਲ ਹੈ ਜੀ?
ਇਹ 47 ਵੇਲੇ ਜੀ ਜਦੋਂ ਵੰਡ ਪਈ ਆ, ਆਜ਼ਾਦੀ ਮਿਲੀ ਨਹੀਂ, ਮਤਲਬ ਆਜ਼ਾਦੀ ਜਦੋਂ ਫੈਲੀ ਆ, ਜਿਵੇਂ ਆਪਾਂ ਕਹੀਏ ਦੰਗੇ ਫੈਲ ਗਏ, ਆਜ਼ਾਦੀ ਵੀ ਫੈਲੀ ਆ।
ਅੱਛਾ, ਜਦੋਂ ਵੰਡ ਪਈ ਹੈ, ਇੰਡੀਆ ਪਾਕਿਸਤਾਨ ਬਣਿਆ। ਹੂੰ ਹੂੰ
ਇਹ ਦੇਖੋ ਉਸ ਟਾਈਮ ਦੀ ਆ, ਬਿਲਕੁਲ ਇਹਨੂੰ ਜੰਗਾਲ ਨਹੀਂ ਲੱਗਾ।
ਹੂੰ ਇਹ ਤੁਸੀਂ ਇਹ ਹੂੰ
ਇਹ ਸੇਫਟੀ ਵਾਸਤੇ ਇਹਦਾ ਮੁੱਠਾ, ਇਹਦਾ ਜਿਹੜਾ ਹੈਂਡਲ ਆ, ਇਹ ਹਾਥੀ ਦੇ ਦੰਦ ਦਾ ਬਣਾਇਆ ਹੋਇਆ, ਹਾਥੀ ਦਾ ਦੰਦ ਆ ਜੀ ਇਹ।
ਅੱਛਾ, ਇਹ ਹਾਥੀ ਦੇ ਦੰਦ ਨੇ। ਤੇ ਇਹ ਤੁਹਾਡੇ ਫਾਦਰ ਸਾਹਿਬ ਨੇ ਉੱਥੇ ਜੰਗਲਾਂ 'ਚ ਹੀ ਬਣਾਈ ਸੀ ਉਹ ਬਜ਼ੁਰਗਾਂ ਤੁਹਾਡੇ ਨੇ?
ਇਹ ਫਾਊਂਡਰੀ ਦੇ ਵਿੱਚ ਜੀ, ਬਰਮਾ ਦੇ ਵਿੱਚ ਐਮਪਾਇਰ ਫਾਊਂਡਰੀ ਸੀਗੀ, ਉੱਥੇ ਬਣਾਈ ਸੀ ਇਹ।
ਹੂੰ ਤੇ ਨੇਤਾ ਜੀ ਦੇ ਨਾਲ ਤੁਹਾਡੇ ਬਜ਼ੁਰਗ ਕਿੰਨਾ ਚਿਰ ਰਹੇ ਨੇ?
ਨਹੀਂ, ਜ਼ਿਆਦਾ ਟਾਈਮ ਤਾਂ ਨਹੀਂ ਰਹੇ, ਪਰ ਇਹਨਾਂ ਨੂੰ ਮਿਲਣ ਜਾਂਦੇ ਹੁੰਦੇ ਸੀ ਉੱਥੇ ਬਰਮਾ ਦੇ ਵਿੱਚ।
ਹੂੰ
ਅਤੇ ਫਰੀਡਮ ਫਾਈਟਰ ਵੀ ਰਹੇ ਆ, ਜੇਲ੍ਹ ਵੀ ਕੱਟੀ ਹੈ। ਲੇਕਿਨ ਜਦੋਂ ਪੈਨਸ਼ਨ ਦਾ ਟਾਈਮ ਆਇਆ, ਉਦੋਂ ਕਹਿੰਦੇ ਜੀ ਤੁਹਾਡੇ ਬਜ਼ੁਰਗਾਂ ਨੇ ਜੇਲ੍ਹ ਜਿਹੜੀ ਆ ਥੋੜ੍ਹੀ ਕੱਟੀ ਆ।
ਅੱਛਾ।
ਇੱਦਾਂ ਵੀ ਕਹਿ ਦਿੰਦੇ ਸੀ ਇਹ ਜਿਹੜੇ ਲੀਡਰ ਸੀਗੇ ਮੂਹਰਲੇ, ਉਹ ਕਹਿੰਦੇ ਨਹੀਂ ਵੀ ਇਹਨਾਂ ਨੂੰ ਹੱਕ ਨਹੀਂ ਹੈ, ਰਹਿਣ ਦਿਓ।
ਹੂੰ ਲੇਕਿਨ ਤੁਸੀਂ ਕਦੇ ਫੋਟੋਆਂ ਨਹੀਂ ਦਿਖਾਈਆਂ ਵੀ ਨੇਤਾ ਜੀ ਦੇ ਨਾਲ ਤਾਂ ਅਸੀਂ ਬੈਠੇ ਹਾਂ ਕੁਰਸੀ ਤੇ?
ਮੰਨਦਾ ਕੌਣ ਆ ਜੀ? ਕੋਈ ਨਹੀਂ ਮੰਨਦਾ।
ਹੂੰ
ਜਿਹੜੇ ਲੀਡਰਾਂ ਦੇ ਨਾਲ ਰਹਿੰਦੇ ਆ ਹਰ ਵੇਲੇ, ਉਹ ਲੈ ਜਾਂਦੇ ਆ, ਬਾਕੀ ਜਿਹੜੇ ਪਿੱਛੇ ਰਹਿ ਜਾਂਦੇ ਉਹਨਾਂ ਨੂੰ ਕੁਛ ਨਹੀਂ ਮਿਲਦਾ ਜੀ।
ਮਤਲਬ ਵੀ ਆਜ਼ਾਦੀ ਦੇ ਲਈ ਲੜੇ। ਇੱਕ ਤਾਂ ਇਹ ਵੀ ਤਾਂ ਸੁਣਨ 'ਚ ਆਇਆ ਸੀਗਾ ਵੀ ਤੁਸੀਂ ਚੌਂਕੀ ਮਾਨ ਦੇ ਰਹਿਣ ਵਾਲੇ ਹੋ, ਤੇ ਚੌਂਕੀ ਮਾਨ ਦੇ ਹੀ ਤਿੰਨ ਪ੍ਰਬੰਧਕ ਸੀਗੇ ਜਿਹੜੇ ਕਾਮਾਗਾਟਾ ਮਾਰੂ ਦੇ ਵਿੱਚ ਵੀ ਮੇਨ ਸੀਗੇ।
ਹਾਂਜੀ, ਮੇਨ ਪ੍ਰਬੰਧਕ ਸੀਗੇ ਜਿਹੜੇ, ਮੇਨ ਪ੍ਰਬੰਧਕ ਸੀਗੇ ਜਿਹੜੇ, ਉਹ ਸਾਰੇ ਤਿੰਨ ਬੰਦੇ ਸੀ ਸਾਡੇ, ਉਹ ਚੌਕੀ ਮਾਨ ਦੇ ਸੀਗੇ। ਪਿੱਛੇ ਜੇ ਅਸੀਂ 100 ਸਾਲਾਂ ਉਹਨਾਂ ਦਾ ਮਨਾਇਆ ਵੀ ਸੀਗਾ ਅਤੇ ਗੁਰਦੁਆਰਾ ਸਾਹਿਬ ਅਖੰਡ ਪਾਠ ਰਖਾਇਆ ਉਹਨਾਂ ਦੀ ਯਾਦ ਦੇ ਵਿੱਚ ਮਨਾਇਆ।
ਹੂੰ ਹੂੰ
ਇਹ ਵੀ ਫੋਟੋ ਜਿਹੜੀ ਆ, ਇਹ ਆਜ਼ਾਦੀ ਘੁਲਾਟੀਏ ਜਿਹੜੇ ਇਕੱਠੇ ਹੁੰਦੇ ਸੀਗੇ, ਰੇਲਵੇ ਸਟੇਸ਼ਨ ਦੇ ਕੋਲੇ ਗਰਾਊਂਡ ਆ, ਉੱਥੇ ਇਕੱਠੇ ਹੁੰਦੇ ਸੀ ਸਾਰੇ ਪਿੰਡ ਦੇ ਪਤਵੰਤੇ ਨੇ ਸਾਰੇ ਇਹ।
ਹੂੰ ਹੂੰ ਹੂੰ।
ਉੱਥੇ ਕਾਨਫਰੰਸਾਂ ਕਰਦੇ ਸੀ। ਜਗਰਾਉਂ ਦੇ ਬੰਦੇ,
ਅੱਛਾ, ਇਹ ਸਾਰੇ ਤੁਹਾਡੇ ਪਿੰਡ ਦੇ ਲੋਕ ਨੇ ਇਹ?
ਇਹ ਪਿੰਡ ਦੇ ਆ, ਕੁਛ ਆਸੇ ਪਾਸੇ ਦੇ, ਜਗਰਾਉਂ ਦੇ ਆ। ਦੇਖੋ, ਮੁਸਲਮਾਨ ਅਤੇ ਸਿੱਖ ਇਕੱਠੇ ਹੋ ਕੇ ਆਜ਼ਾਦੀ ਦੀ ਲੜਾਈ ਲੜੀ ਹੈ ਇਹਨਾਂ ਨੇ।
ਹੂੰ।
ਇਹ ਨਹੀਂ ਸੀ ਵੀ ਇਹ ਮੁਸਲਮਾਨ ਆ, ਇਹ ਸਿੱਖ ਆ, ਇਹ ਵੱਧ ਕੁਰਬਾਨੀਆਂ ਦੇ।
ਅੱਛਾ, ਮੁਸਲਿਮ ਭਰਾ ਵੀ ਇੱਥੇ ਮੌਜੂਦ ਨੇ?
ਹਾਂਜੀ, ਆਹ ਮੁਸਲਮ ਭਰਾ ਨੇ ਜੀ, ਇਹਨਾਂ ਦਾ ਨਾਂ ਸੀ ਅਬਦੁਲ ਕਲਾਮ, ਰਾਸ਼ਟਰਪਤੀ ਸਾਹਿਬ ਵਾਲਾ।
ਹੂੰ ਹੂੰ ਹੂੰ
ਅਤੇ ਇਹ ਵੀ ਇਹਨਾਂ ਨੇ ਵੀ ਵਿੱਚ ਬਹੁਤ ਹਿੱਸਾ ਲਿਆ। ਜਗਰਾਉਂ ਦੇ ਸੀ, ਭੇੜੂ ਭਰਾ ਕਹਿੰਦੇ ਸੀ ਇਹਨਾਂ ਨੂੰ। ਇਹਨਾਂ ਨੇ ਵੀ ਜੇਲ੍ਹਾਂ ਕੱਟੀਆਂ, ਇਹ ਵੀ ਗਏ ਨੇ।
ਹੂੰ। ਅੱਛਾ, ਇਤਿਹਾਸ ਦੇ ਨਾਲ ਜੁੜੀਆਂ ਬਹੁਤ ਸਾਰੀ ਚੀਜ਼ਾਂ ਰੱਖੀਆਂ ਨੇ। ਮੈਂ ਦੇਖਿਆ ਵੀ ਪੁਰਾਣੀਆਂ ਚੀਜ਼ਾਂ ਦੇਖ ਕੇ ਨਾ ਬਹੁਤ ਕੁਝ ਚੇਤੇ ਆ ਰਿਹਾ ਵਾ। ਅਤੇ ਇਹ
ਇਹ ਸਰ ਖੁੰਡੀ ਜਿਹੜੇ ਮੇਰੇ ਬਜ਼ੁਰਗ ਬੈਠੇ ਨੇ ਸੁਭਾਸ਼ ਚੰਦਰ ਬੋਸ ਜੀ ਨਾਲ, ਇਹ ਉਹਨਾਂ ਦੇ ਹੱਥ 'ਚ ਫੜੀ ਹੋਈ ਆ।
ਫੋਟੋ ਦੇ ਵਿੱਚ ਵੀ ਦਿਖਾਈ ਹੈ।
ਫੋਟੋ ਦੇ ਵਿੱਚ ਵੀ ਉਹਨਾਂ ਦੇ ਹੱਥ 'ਚ ਖੁੰਡੀ ਫੜੀ ਹੋਈ ਆ। ਇਹੀ ਖੁੰਡੀ ਆ ਜੀ ਇਹ।
ਤੁਸੀਂ ਇੰਨੇ ਚਿਰ ਦੀ ਸਾਂਭ ਕੇ ਰੱਖੀ, ਕਿੰਨੇ ਸਾਲ ਹੋ ਗਏ? ਮੈਂ 100 ਤੋਂ ਵੱਧ ਹੀ, ਉਹ 100 ਸਾਲ ਹੋਣ ਵਾਲੀ ਹੋਣ ਮਿਲਾ।
100 ਤੋਂ ਜ਼ਿਆਦਾ ਹੋ ਗਿਆ ਜੀ। 1922-23 ਦੀ ਗੱਲ ਆ, 2 ਸਾਲ ਉੱਤੇ ਹੋ ਗਏ ਹੋਣੇ ਆ, ਘੱਟ ਨਹੀਂ ਹੋਏ।
ਹੂੰ। ਤੇ ਇਹ ਲਗਾਤਾਰ ਇਹਦੀ ਸਾਂਭੀ ਹੋਈ ਹੈ ਤੁਸੀਂ।
ਬਿਲਕੁਲ ਜੀ।
ਅੱਛਾ, ਇੱਕ ਆਹ ਦੇਖਦਾ ਪਿਆ ਮੈਂ ਜਿਵੇਂ ਬਾਕੀ ਚੀਜ਼ਾਂ ਪਈਆਂ ਨੇ, ਕੁਝ ਅਜਿਹੀਆਂ ਚੀਜ਼ਾਂ ਵੀ ਪਈਆਂ ਨੇ ਜਿਨ੍ਹਾਂ ਦੇ ਬਾਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ, ਹਨਾ? ਇਹ ਜਿਹੜਾ ਬੈਗ ਪਿਆ ਹੋਇਆ, ਇਹ ਕਾਹਦੇ ਲਈ ਹੈ?
ਇਹ ਸਰ ਇਹਦੇ ਵਿੱਚ ਚਾਂਦੀ ਦੇ ਸਿੱਕੇ ਆਉਂਦੇ ਹੁੰਦੇ ਸੀਗੇ ਅੰਗਰੇਜ਼ਾਂ ਦੇ ਟਾਈਮ। ਇਹਦੇ ਵਿੱਚ ਜਿੰਨੇ ਸਿੱਕੇ ਹੋਣੇ ਇਹਦੇ ਵਿੱਚ ਗਿਣਤੀ ਕਰਕੇ ਪਾ ਕੇ ਇੱਥੇ ਉੱਤੇ ਟੈਗ ਲੱਗ ਜਾਂਦਾ ਸੀ ਇਹਦੇ ਵਿੱਚ ਰੱਸੀ ਬੰਨ੍ਹ ਕੇ, ਮਤਲਬ ਟੈਗ ਜਿਹਦੇ ਆਪਾਂ ਗਿਣ ਕੇ ਉੱਤੇ ਲਾ ਦਈਏ, ਉਹਨੂੰ ਆਪਾਂ ਹੁਣ ਟੈਗ ਕਹਿ ਦਿੰਦੇ ਹਾਂ।
ਟੈਗ ਕੇ ਰੱਸੀ ਬੰਨ੍ਹਦੇ? ਹੂੰ
ਪਹਿਲਾਂ ਰੁੱਕਾ ਲਾ ਦਿੰਦੇ ਸੀ ਨਾਲ, ਜਾਂ ਜਿਹਨੂੰ ਭੇਜਣੇ ਆ ਜਾਂ ਜਿੰਨੇ ਸਿੱਕੇ ਆ ਉਹਦੇ ਉੱਤੇ ਲਿਖ ਕੇ ਲਾ ਦਿੰਦੇ ਸੀਗੇ।
ਹੂੰ।
ਦੇਖੋ, ਬਿਲਕੁਲ ਖਰਾਬ ਨਹੀਂ ਹੋਇਆ ਇਹ, ਇੰਨਾ ਵਧੀਆ ਮਟੀਰੀਅਲ ਆ।
ਇਹ ਕਿੰਨੇ ਸਾਲ ਪੁਰਾਣਾ ਹੋਊਗਾ?
ਇਹ 100 ਸਾਲ ਤੋਂ ਉੱਪਰ ਜੀ,
ਇਹ ਵੀ ਤੁਹਾਡੇ ਬਜ਼ੁਰਗਾਂ ਨੇ ਰੱਖਿਆ ਸੀ ਜਾਂ?
ਬਜ਼ੁਰਗਾਂ ਦਾ ਸੰਭਾਲਿਆ ਹੋਇਆ ਜੀ। ਇਹ ਜਦੋਂ ਜੰਗਲਾਂ ਦੇ ਵਿੱਚ ਜਾਂਦੇ ਸੀ, ਰੇਗਮਾਰ ਨਹੀਂ ਸੀ ਹੁੰਦਾ, ਕਿਰਪਾਨਾਂ ਦੇ ਉੱਤੇ, ਹਥਿਆਰਾਂ ਦੇ ਉੱਤੇ ਜੰਗਾਲ ਲਾਉਣ ਵਾਸਤੇ ਇੱਕ ਪਾਸੇ ਲੈਦਰ ਲੱਗਿਆ ਹੋਇਆ, ਇੱਕ ਪਾਸੇ ਸੰਗਲੀ ਆ, ਬਹੁਤ ਜ਼ਿਆਦਾ ਹਾਰਡ ਆ।
ਹੂੰ
ਇਹਦੇ ਨਾਲ ਰਗੜ ਕੇ ਜੰਗਾਲ ਵਗੈਰਾ ਸਾਰਾ ਰਸਟ ਜਿਹੜਾ ਰਿਮੂਵ ਕਰ ਦਿੰਦੇ ਸੀਗੇ।
ਹੂੰ
ਇਹ ਕੁਛ ਮੇਰੇ ਮਦਰ ਦੇ ਬਣਾਏ ਹੋਏ ਆ ਜੀ, ਬੋਹੀਏ ਇਹਨੂੰ ਕਹਿੰਦੇ ਆ।
ਹੂੰ।
ਖਜੂਰ ਦੇ ਪੱਤੇ ਆ, ਕਲਰ ਕਰਕੇ ਫਿਰ ਇਹ ਬੁਣ ਬੁਣ ਕੇ ਬਣਾਏ ਹੋਏ ਆ।
ਅੱਛਾ, ਮੈਂ ਇੱਕ ਚੀਜ਼ ਦੇਖਦਾ ਪਿਆ ਤੁਹਾਡੇ ਮਦਰ ਤੋਂ ਮੈਨੂੰ ਯਾਦ ਆਇਆ, ਤੁਸੀਂ ਦਾਦਾ ਜੀ ਤੁਹਾਡੇ ਮਦਰ ਨੂੰ ਦਹੇਜ ਦੇ ਵਿੱਚ ਕੁਛ ਮਿਲਿਆ ਸੀਗਾ ਵੀ ਬਹੁਤ ਸਾਲ ਪੁਰਾਣਾ ਵਾ।
ਇਹ ਡਰੈਸਿੰਗ ਟੇਬਲ ਉਹਨਾਂ ਦਾ ਹੀ ਆ ਜੀ। ਇਹ ਬਣਿਆ ਹੋਇਆ ਜੀ ਸਿੱਬੀ ਕੋਟੇ ਦਾ, ਬਲੋਚਿਸਤਾਨ ਦੇ ਵਿੱਚ ਸਿੱਬੀ ਅਤੇ ਕੋਟਾ ਦੋ ਸ਼ਹਿਰ ਨੇ, ਉੱਥੋਂ ਦਾ ਬਣਿਆ ਹੋਇਆ ਜੀ।
ਹੂੰ ਹੂੰ ਹੂੰ। ਅੱਛਾ, ਇਹ ਬਲੋਚਿਸਤਾਨ ਦਾ ਬਣਿਆ ਹੋਇਆ।
ਮੇਰੇ ਬਲੋਚਿਸਤਾਨ ਦਾ ਬਣਿਆ। ਮੇਰੇ ਨਾਨਾ ਜੀ ਰੇਲਵੇ ਦੇ ਵਿੱਚ ਸੀਗੇ ਅਤੇ ਉਹਨਾਂ ਨੇ ਆਪ ਬਣਾ ਕੇ ਆਪਣੀ ਬੇਟੀ ਨੂੰ ਵਿਆਹ ਦੇ ਵਿੱਚ ਦਿੱਤਾ ਜੀ।
ਹੂੰ। ਇਹ ਕਿਹੜੇ ਸੰਨ ਦੀ? ਮੇਰੇ ਖਿਆਲ 47 ਤੋਂ ਪਹਿਲਾਂ ਦੀ ਹੋਣੀ ਹੈ ਤਾਂ ਫਿਰ।
ਇਹ ਹੋ ਸਕਦਾ ਜੀ 44 ਜਾਂ 45 ਦਾ।
ਉਸ ਵੇਲੇ।
ਉਦੋਂ ਮੇਰੇ ਫਾਦਰ ਦਾ ਵਿਆਹ ਸੀ।
ਹੂੰ
ਇਹ ਦੇਖੋ ਸੰਜੋਗਾਂ ਦੀ ਗੱਲ, ਮੇਰੇ ਫਾਦਰ ਸਾਹਿਬ ਦਾ ਜਨਮ ਹੋਇਆ ਕੱਲੋ, ਬਰਮਾ ਦੇ ਵਿੱਚ ਸ਼ਹਿਰ ਆ ਕੱਲੋ, ਅਤੇ ਮੇਰੀ ਮਦਰ ਦਾ ਜਨਮ ਹੋਇਆ ਸਿੱਬੀ ਕੋਟੇ।
ਹੂੰ
ਉਹ ਇੱਧਰਲੇ ਕੋਰਨਰ 'ਤੇ ਇੰਡੀਆ ਦੇ, ਉਹ ਦੂਜੇ ਪਾਸੇ।
ਉਹ ਇਸ ਪਾਸੇ। ਹੂੰ।
ਕਿੱਥੇ ਜਾ ਕੇ ਵਿਆਹ ਹੋਇਆ ਅਤੇ ਚੌਕੀਮਾਨ ਦੇ ਵਿੱਚ ਰਹੇ ਦੋਨੋਂ।
ਉਸ ਵਾਰ ਇੱਥੇ ਵਸਾ ਲਿਆ ਘਰ।
ਹਾਂਜੀ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਕੀ ਹੈ ਤੁਹਾਡੇ ਕੋਲ? ਮੈਂ ਚੀਜ਼ਾਂ ਤਾਂ ਬਹੁਤ ਸਾਰੀਆਂ ਦੇਖਦਾ ਪਿਆ ਵਾਂ।
ਇਸ ਤੋਂ ਬਾਅਦ ਜੀ ਆਡੀਓ ਸਿਸਟਮ ਜੇ ਆਪਾਂ ਗੱਲ ਕਰੀਏ ਤਾਂ ਇਹ ਗ੍ਰਾਮੋਫੋਨ ਜਿਹੜੀ ਚਾਬੀ ਦੇ ਕੇ ਚੱਲਦੀ ਸੀ, ਇਸ ਟਾਈਮ ਅੰਡਰ ਰਿਪੇਅਰ ਆ, ਇਹ ਥੋੜ੍ਹਾ ਜਿਹਾ ਫਾਲਟ ਪੈ ਗਿਆ ਸੀ।
ਹੂੰ ਹੂੰ
ਇਹ ਬਿਨਾਂ ਪਾਵਰ ਤੋਂ, ਬਿਨਾਂ ਕੋਈ ਸੈੱਲ ਨਹੀਂ ਪੈਂਦੇ, ਕੋਈ ਬੈਟਰੀ ਨਹੀਂ ਲੱਗਦੀ, ਨਾ ਕੋਈ ਇਹਨੂੰ ਬਿਜਲੀ ਦਾ ਕਨੈਕਸ਼ਨ ਹੈ, ਇਹ ਚਾਬੀ ਦੇ ਕੇ ਚੱਲਦੀ ਸੀ।
ਹੂੰ
ਇਹ ਪੱਥਰ ਦੇ ਰਿਕਾਰਡ ਇਹਦੇ ਉੱਤੇ ਚੱਲਦੇ ਸੀਗੇ।
ਹੂੰ
ਇਹਦਾ ਸਾਊਂਡ ਬਾਕਸ ਹੈ,
ਹੂੰ
ਇਹਨੂੰ ਅਸੀਂ ਮੂਵ ਕਰਕੇ ਇਹਦੇ ਉੱਪਰ ਰਿਕਾਰਡ ਦੇ ਉੱਤੇ ਇੱਦਾਂ ਰੱਖ ਦਿੰਦੇ ਸੀਗੇ।
ਹੂੰ। ਹਾਂ, ਉਹ ਜਿਹੜੀ ਨਿੱਬ ਲੱਗੀ ਹੁੰਦੀ ਸੀ ਮੂਹਰੇ, ਹੈ ਨਾ?
ਹਾਂਜੀ, ਇਹਦੇ ਮੂਹਰੇ ਨੀਡਲ ਲੱਗੀ ਆ, ਉਹਦੇ ਉੱਤੇ ਰਿਕਾਰਡ ਦੇ ਉੱਤੇ ਗਰੂਵ ਹੁੰਦੇ ਸੀ, ਜਿੱਦਾਂ ਵਾਈਬਰੇਟ ਕਰਦੀ ਹੈ ਨੀਡਲ ਉੱਦਾਂ ਫਿਰ ਆਵਾਜ਼ ਜਿਹੜੀ ਆ ਪੈਦਾ ਹੁੰਦੀ ਹੈ।
ਅੱਛਾ, ਇੱਕ ਪ੍ਰੈਸ ਵੀ ਦੇਖਦਾ ਪਿਆ ਵਾਂ ਮੈਂ, ਇਹ ਕਿਵੇਂ ਚੱਲਦੀ ਸੀ?
ਇਹਦੇ
ਤੇ ਗਲੀਆਂ ਵੀ ਬਹੁਤ ਨੇ ਜਿਹਦਾ।
ਵਿੱਚ ਜੀ ਇਹਦਾ ਬਰਨਰ ਹੈ, ਇਹਦੇ ਵਿੱਚ ਸਪਿਰਟ ਪਾ ਦਿੰਦੇ ਸੀਗੇ, ਸਪਿਰਟ ਇੱਥੋਂ ਦੀ ਨਿਕਲਦੀ ਸੀ, ਅੱਗ ਲਾ ਕੇ ਫਲੇਮ ਤਿਆਰ ਹੁੰਦਾ ਸੀ, ਫਲੇਮ ਦੇ ਨਾਲ ਇਹ ਹੀਟ ਅਪ ਹੁੰਦੀ ਹੈ।
ਹੂੰ ਹੂੰ
ਇੱਥੋਂ ਵੱਧ ਘੱਟ ਕਰਨੀ ਆ ਤਾਂ ਇੱਥੇ ਇਹਦੇ ਨੋਬ ਲੱਗੀ ਸੀ, ਫਿਰ ਚੱਲਦੀ ਸੀ।
ਹੂੰ। ਤੇ ਬਾਕੀ ਜਿਹੜੀਆਂ ਚੀਜ਼ਾਂ ਰੱਖੀਆਂ ਹੋਈਆਂ ਤੁਸੀਂ, ਇਹਨਾਂ ਨੂੰ ਸਾਂਭਦੇ ਸਾਂਭਦੇ ਤੁਹਾਨੂੰ ਤਾਂ ਇੰਨਾ ਚਿਰ ਹੋ ਗਿਆ। ਫਿਰ ਤਾਂ ਮੈਂ ਕਹਿੰਦਾ ਦੀ ਜੇ ਕੀਮਤ ਮੰਨ ਲਈਏ ਇਹਦੀ ਵੀ ਲੱਖਾਂ 'ਚ ਹੋਣੀ ਆ, ਬਾਕੀਆਂ ਦੀ ਵੀ ਕਰੋੜਾਂ 'ਚ ਹੀ ਹੋਣੀ ਆ ਸਭ ਮਿਲਾ ਕੇ।
ਹਾਂਜੀ, ਇਹਦੀ ਫਿਲਹਾਲ ਹਜ਼ਾਰਾਂ 'ਚ ਆ ਜੀ, ਅਤੇ ਬਾਕੀ ਅਸੀਂ ਹਲੇ ਕਹਿ ਨਹੀਂ ਸਕਦੇ ਕਿਹੜੀ ਚੀਜ਼ ਕਿੰਨੇ ਦੀ ਆ, ਐਸਟੀਮੇਟ ਨਹੀਂ ਲਾਇਆ।
ਹਾਂ, ਐਸਟੀਮੇਟ ਲਾਇਆ ਨਹੀਂ ਕਦੇ?
ਆਹ ਦੇਖੋ, ਇਹ ਰੇਲਵੇ ਦੇ ਗਾਰਡ ਜਾਂ ਸਟੇਸ਼ਨ ਮਾਸਟਰਾਂ ਕੋਲੇ ਹੁੰਦੀ ਸੀ।
ਹੂੰ
ਇਹਦੇ ਵਿੱਚ ਜੇ ਆਪਾਂ ਵਰਤਣੀ ਆ ਲਾਲਟਨ ਤਾਂ ਵਾਈਟ ਲਾਈਟ ਆ, ਜੇ ਅਸੀਂ ਗ੍ਰੀਨ ਸਿਗਨਲ ਦੇਣਾ, ਗ੍ਰੀਨ ਜਿਹੜਾ ਅੱਗੇ ਕਰ ਦੇਣਾ
ਹੂੰ ਹੂੰ
ਸ਼ੀਸ਼ਾ, ਗ੍ਰੀਨ ਪਿੱਛੇ ਕਰ ਦਿਓ, ਰੈੱਡ ਸਿਗਨਲ ਦੇਣਾ ਤਾਂ ਰੈੱਡ ਵਾਲਾ ਅੱਗੇ ਕਰ ਦੇਣਾ ਸੀ।
ਹੂੰ ਹੂੰ
ਇੱਦਾਂ ਦੀ ਵਰਕਿੰਗ ਸੀ। ਹੁਣ ਇਹਦੀ ਥਾਂ ਜਿਹੜੀ ਹੈ ਲਿਖ ਲਈ ਆ, ਇਹ ਰੀਚਾਰਜੇਬਲ ਨੇ। ਰੈੱਡ ਸਿਗਨਲ ਦੇਣਾ, ਰੈੱਡ ਅੱਗੇ ਕਰ ਦਿਓ, ਜੇ ਗ੍ਰੀਨ ਦੇਣਾ ਤਾਂ ਗ੍ਰੀਨ ਕਰ ਦਿਓ। ਜੇ ਅਸੀਂ ਬਿਲਕੁਲ ਟੋਰਚ ਦੀ ਤਰ੍ਹਾਂ ਵਰਤਣਾ ਇਹਨੂੰ, ਇਹਨੂੰ ਉਤਾਰ ਦਿਓ।
ਹੂੰ।
ਇਹ ਰੀਚਾਰਜੇਬਲ ਹੈ ਜੀ।
ਠੀਕ ਹੈ ਜੀ। ਅੱਛਾ, ਤੁਹਾਡੇ ਕੋਲ ਆਹ ਟਿਕਟਾਂ ਵੀ ਪਈਆਂ ਹੋਈਆਂ ਨੇ ਛੋਟੀ ਛੋਟੀਆਂ ਜੀ, ਇਹ ਕਾਹਦੀਆਂ ਟਿਕਟਾਂ ਨੇ?
ਇਹ ਰੇਲਵੇ ਦੀਆਂ ਜੀ। ਹੁਣ ਦੀ ਜਿਹੜੀ ਟਿਕਟ ਆਪਾਂ ਹੁਣ ਦੀ ਗੱਲ ਕਰੀਏ, ਇਹ ਟਿਕਟ ਹੈ ਜੀ, ਕੰਪਿਊਟਰ 'ਤੇ ਬਣਦੀ ਆ, ਉਸੇ ਟਾਈਮ ਨਾਲ ਟਾਈਮ ਵੀ ਪ੍ਰਿੰਟ ਹੋ ਜਾਂਦਾ, ਉਸੇ ਟਾਈਮ ਕੰਪਿਊਟਰ ਨੂੰ ਕਮਾਂਡ ਦਿੰਦੇ ਆ, ਟਿਕਟ ਕੱਟ ਕੇ ਬਾਹਰ ਆ ਜਾਂਦੀ ਆ।
ਹੂੰ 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 ਹੂੰ
ਇਹ ਸੀਗੀਆਂ ਪਹਿਲਾਂ ਟਿਕਟਾਂ, ਪਹਿਲੀਆਂ ਪ੍ਰਿੰਟ ਹੋਈਆਂ ਹੁੰਦੀਆਂ ਸੀ।
ਹਾਂ।
ਇਹ ਮਾਡਲ ਗ੍ਰਾਮ ਤੋਂ ਚੌਕੀਮਾਨ ਦੀ ਟਿਕਟ ਆ। ਇਹ ਇੱਕ ਮਸ਼ੀਨ ਹੁੰਦੀ ਸੀ, ਪੰਚਿੰਗ ਮਸ਼ੀਨ, ਉਹਦੇ ਵਿੱਚ ਪਾ ਕੇ ਇਹਨੂੰ ਇੱਦਾਂ ਪ੍ਰੈਸ ਕਰਦੇ ਸੀ, ਐਟੋਮੈਟਿਕ ਹੀ ਇਹਦੇ ਵਿੱਚ ਪੰਚ ਸੀ, ਇੱਥੇ ਡੇਟ ਜਿਹੜੀ ਆ ਆ ਜਾਂਦੀ ਸੀਗੀ, ਟਾਈਮ ਨਹੀਂ ਸੀ ਆਉਂਦਾ, ਸਿਰਫ ਡੇਟ ਆਉਂਦੀ ਸੀ।
ਹੂੰ
ਉਸੇ ਦਿਨ ਹੀ ਵਰਤੋਂ 'ਚ ਆਉਂਦੀ ਸੀ ਟਿਕਟ, ਉਸ ਤੋਂ ਬਾਅਦ ਅਗਲੇ ਦਿਨ ਨਹੀਂ ਵਰਤੀ ਜਾਂਦੀ ਇਹ।
ਹੂੰ।
ਆਹ ਇਹਦਾ ਨੰਬਰ ਆ,
ਸੀਰੀਜ਼ ਨੰਬਰ ਜਿਹੜਾ।
ਸੀਰੀਜ਼ ਨੰਬਰ ਜਿਹੜਾ।
ਜੇ ਤੁਸੀਂ ਜਿਵੇਂ ਤੁਹਾਡੇ ਬਜ਼ੁਰਗ, ਜਿਵੇਂ ਤੁਸੀਂ ਦੱਸਿਆ, ਮੇਰਾ ਧਿਆਨ ਉੱਧਰ ਬਾਰ-ਬਾਰ ਤਾਂ ਜਾਂਦਾ ਪਿਆ ਕਿਉਂਕਿ ਤੁਹਾਡੇ ਕੋਲੋਂ ਪੁਰਾਣੀਆਂ ਚੀਜ਼ਾਂ ਕਾਫੀ ਪਈਆਂ ਨੇ, ਲੇਕਿਨ ਸਾਡੇ ਜਿਹੜੇ ਇਤਿਹਾਸ ਨਾਲ ਜੁੜੀਆਂ ਚੀਜ਼ਾਂ ਨੇ ਨਾ, ਉਹ ਬਹੁਤ ਜ਼ਰੂਰੀ ਹੁੰਦੀਆਂ ਨੇ।
ਇਹ ਸਾਡੇ ਟਾਈਮ ਦਾ ਲੈਪਟਾਪ ਆ ਜੀ। ਇਹ ਲੈਪਟਾਪ ਹੁੰਦਾ ਸੀਗਾ, ਕਿਉਂਕਿ ਹੈਂਡਰਾਈਟਿੰਗ ਜਿਹੜੀ ਆ ਇਹਦੇ ਨਾਲ ਹੀ ਸਾਡੀ ਸਹੀ ਹੋਈ ਆ।
ਹੂੰ ਹੂੰ
ਇਹਦੇ ਉੱਤੇ ਸਾਫ਼ ਕਰਨਾ ਪਾਣੀ ਦੇ ਨਾਲ, ਗਾਚੀ ਦੇ ਨਾਲ, ਮੁਲਤਾਨੀ ਮਿੱਟੀ ਦੇ ਨਾਲ ਇਹਨੂੰ ਪੋਚ ਲੈਣਾ। ਸੁੱਕਣ ਤੋਂ ਬਾਅਦ ਇਹਦੇ ਉੱਤੇ ਲਾਈਨਾਂ ਮਾਰ ਕੇ 1 2 ਜਾਂ ਊੜਾ ਆੜਾ ਜੋ ਵੀ ਲਿਖਣਾ ਸੀ ਇਹਦੇ ਉੱਤੇ ਲਿਖਦੇ ਸੀ।
ਹੂੰ
ਔਰ ਜੇ ਛੁੱਟੀ ਹੋ ਜਾਣੀ, ਕਿਸੇ ਨੇ ਦਬਕਾਉਣਾ ਜਾਂ ਫਿਰ ਇਹ ਹਥਿਆਰ ਵੀ ਸੀ, ਫਿਰ ਲੜਾਈ ਵੀ ਇਹਦੇ ਨਾਲ ਹੁੰਦੀ ਸੀ।
ਇਹ ਕਹਿੰਦੇ ਕੁੱਟ ਵੀ ਬਹੁਤ ਖਾਧੀ ਹੈ ਇਹਨਾਂ ਚੀਜ਼ਾਂ ਦੇ ਲਈ।
ਬਿਲਕੁਲ ਜੀ ਬਿਲਕੁਲ। ਕਿਸੇ ਨੇ ਤੁਰੇ ਜਾਂਦੇ ਨੇ ਪੋਚਾ ਲਾ ਦੇਣਾ, ਜਾਣ ਕੇ ਉਂਗਲ ਫੇਰ ਦੇਣੀ ਉੱਤੇ ਗਿੱਲੀ ਗਿੱਲੀ ਪੱਟੀ ਦੇ, ਵੀ ਇਹਦੀ ਹੈਂਡਰਾਈਟਿੰਗ ਵਧੀਆ, ਇਹਨੂੰ ਦੁਬਾਰਾ ਲਿਖਣਾ ਪਵੇ, ਫਿਰ ਉਹਨੇ ਜਾਂਦੇ ਨੇ ਗਿੱਲੀ ਗਿੱਲੀ 'ਤੇ ਸ਼ਰਾਰਤ ਕਰਦੇ ਨੇ,
ਹਾਂ ਹਾਂ, ਜਿਵੇਂ ਅੱਜ ਕੱਲ੍ਹ ਜਵਾਕ ਪੇਜ ਪਾੜ ਦਿੰਦੇ ਤੇ ਇਹ ਚੀਜ਼ਾਂ ਕਰਦੇ ਸੀ।
ਪੇਜ ਪਾੜ ਦਿੰਦੇ ਆ। ਇਹਦੇ 'ਤੇ ਇਹ ਕੁਛ ਕਰਦੇ, ਪਾਣੀ ਦੇ ਛਿੱਟੇ ਮਾਰਨੇ, ਹੱਥ ਧੋ ਕੇ ਆਉਣਾ ਨਲਕੇ 'ਤੇ, ਆਉਂਦੇ ਆਉਂਦੇ ਨੇ ਛਿੱਟੇ ਮਾਰ ਦੇਣੇ।
ਹੂੰ। ਉਹ ਇੱਕ ਵਰਡ ਕੁਝ ਬੋਲਦੇ ਹੁੰਦੇ ਸੀ ਕੋਈ ਵੀ ਐ ਸੁਕਾਉਣ ਲੱਗੇ।
ਸੂਰਜਾ ਸੂਰਜਾ ਸੁਰਜਾ ਫੱਟੀ ਸਕਾ, ਨਹੀਂ ਸੁਕਾਉਣੀ ਨਾ ਸਕਾ।
ਹਾਂ
ਅੱਗੇ ਸ਼ਾਇਦ ਸੀ ਕਾਲੇ ਚੋਲ ਆਉਣਗੇ, ਕੁਛ ਇੱਦਾਂ ਕਰਕੇ ਕਹਿੰਦੇ ਸੀਗੇ, ਮੈਨੂੰ ਪੂਰਾ ਯਾਦ ਨਹੀਂ ਉਹ।
ਹਾਂ, ਇਹ ਵੀ ਚੀਜ਼ਾਂ ਸੀਗੀਆਂ। ਅੱਛਾ, ਤੁਸੀਂ ਜਿਵੇਂ ਤੁਹਾਡੇ ਬਜ਼ੁਰਗਾਂ ਨੇ ਚੀਜ਼ਾਂ ਰੱਖੀਆਂ ਹੋਈਆਂ ਨੇ ਵਿੱਚ ਕਈ, ਕੋਈ ਐਦਾਂ ਦੀ ਚੀਜ਼ ਹੈਗੀ ਆ ਜਿਹੜੀ ਤੁਹਾਡੇ ਆਪਣੇ ਕਹਿ ਦਈਏ ਵੀ ਵਿਰਾਸਤ ਦੇ ਨਾਲ ਜੁੜੀ ਹੋਈ ਹੋਵੇ, ਜਿਵੇਂ ਗਲਾਸ ਹੋ ਗਏ ਜਾਂ ਕਰੋਕਰੀ ਵਗੈਰਾ ਚੀਜ਼ਾਂ ਹੋ ਗਈਆਂ ਜਿਹੜੀਆਂ ਨੇ?
ਮੇਰੇ ਕੋਲੇ ਕੁਛ ਪਿੱਤਲ ਦੇ ਭਾਂਡੇ ਵੀ ਰੱਖੇ ਨੇ ਜੀ, ਰੇਡੀਓ ਵੀ ਹੈ ਪੁਰਾਣੇ।
ਹੂੰ।
ਅਤੇ ਪਹਿਲਾਂ ਆਪਾਂ ਪਿੱਤਲ ਦੇ ਭਾਂਡੇ ਦੇਖੀਏ।
ਇਹ ਭਾਂਡੇ ਰੱਖਣ ਨੂੰ ਮੈਨੂੰ ਲੱਗਦਾ ਇਹ ਵੀ ਹੈ।
ਇਹ ਮੈਂ ਦੱਸਦਾ ਜੀ, ਇਹ ਖੂਹ ਦੇ ਵਿੱਚੋਂ ਪਾਣੀ ਕੱਢਣ ਵਾਸਤੇ ਡੋਲ ਕਹਿੰਦੇ ਆ ਇਹਨੂੰ।
ਹੂੰ
ਰੱਸੀ ਬੰਨ੍ਹ ਕੇ ਪੌਣੀ ਦੇ ਉੱਤੋਂ ਦੀ ਇਹਨੂੰ ਵਿੱਚ ਲਟਕਾਉਣਾ, ਦੋ ਕੁ ਵਾਰੀ ਮਾਰਨਾ ਅਤੇ ਆ ਜਾਣਾ ਇਹ ਭਰ ਕੇ ਇਹਨੂੰ ਬਾਹਰ ਖਿੱਚ ਲੈਣਾ।
ਹੂੰ
ਇਹ ਦੇਖੋ ਜਿੰਨਾ ਇਹਦੇ 'ਚ ਪਾਣੀ ਪੈਂਦਾ ਉਨਾ ਭਾਰ ਹੀ ਇਹਦਾ।
ਹੂੰ
ਇਹ ਪਿੱਤਲ ਦੇ ਭਾਂਡੇ ਨੇ ਜੀ,
ਹੂੰ
ਗਲਾਸ ਕੰਗਣੀ ਵਾਲਾ, ਤਕਰੀਬਨ 1 ਲੀਟਰ ਪਾਣੀ ਪੈਂਦਾ ਹੋਣਾ ਇਹਦੇ ਵਿੱਚ।
ਹੂੰ।
ਆਪਾਂ
ਇਹਦੇ ਵਿੱਚ ਹੀ ਕਦੇ ਲੱਸੀ ਪੀਤੀ ਹੋਣੀ ਆ ਕਿਸੇ ਟਾਈਮ ਹੈ।
ਬਿਲਕੁਲ ਜੀ, ਲੱਸੀ ਇੱਕ ਸਾਹ 'ਚ ਨਹੀਂ ਪੀ ਸਕਦਾ, ਇੰਨੀ ਲੱਸੀ ਪੈ ਜਾਂਦੀ ਹੈ ਜੀ ਇਹਦੇ ਵਿੱਚ।
ਅੱਛਾ। ਹੂੰ
ਅਤੇ ਇਹ ਅਲੱਗ ਅਲੱਗ ਸਾਈਜ਼ ਦੇ ਆ, ਇਹ ਉਸ ਤੋਂ ਛੋਟਾ, ਉਹ ਟਿਨ ਕੋਟਡ ਆ, ਕਲੀ ਕੀਤੀ ਆ।
ਹੂੰ।
ਪਿੰਡਾਂ ਦੇ ਵਿੱਚ ਭਾਂਡੇ ਨਾ ਜਿਹਨੇ ਲੈ ਜਾਣਾ ਉਹਨੇ ਮੋੜ ਕੇ ਨਹੀਂ ਸੀ ਦੇਣਾ, ਉੱਤੇ ਨਾਂ ਲਿਖਣਾ ਪੈਂਦਾ ਹੁੰਦਾ ਸੀ।
ਹਾਂ, ਲਿਖਿਆ ਹੋਇਆ ਵਾ ਗੁਰਮੁਖ ਸਿੰਘ ਹੈ।
ਹਾਂਜੀ, ਗੁਰਮੁਖ ਸਿੰਘ ਮੇਰੇ ਫਾਦਰ ਦਾ ਨਾਂ।
ਹੂੰ
ਇਹ ਅਲੱਗ ਅਲੱਗ ਸਾਈਜ਼ ਦੇ ਨੇ।
ਹੂੰ। ਆ ਤੁਹਾਡੇ ਕੋਲ ਬਾਟਾ ਪਿਆ?
ਇਹ ਛੰਨਾ ਜੀ,
ਛੰਨਾ, ਉਹ ਜਿਹੜਾ ਛੰਨਾ ਚੂਰੀ ਦਾ ਹੈ ਵੀ ਉਹਦੇ ਵਿੱਚ ਚੂਰੀ ਵੀ ਬਣਾਈ ਜਾਂਦੀ
ਇਹ ਕਾਂਸੀ। ਬਿਲਕੁਲ ਬਿਲਕੁਲ, ਜਿਹੜੀ ਰਾਂਝੇ ਨੂੰ ਹੀਰ ਨੇ ਚੂਰੀ ਦਿੱਤੀ ਸੀ ਉਹ ਇਹ ਛੰਨਿਆਂ 'ਚ ਖਵਾਉਂਦੀ ਰਹੀ ਆ।
ਹੈ।
ਇਹ ਕਾਂਸੀ ਆ ਜੀ,
ਓਕੇ।
ਪਿੱਤਲ ਨਹੀਂ ਹੈ। ਇਹਦੇ ਵਿੱਚ ਜਿੰਕ ਦੀ ਥੋੜ੍ਹੀ ਲਿਮਟ ਵੱਧ ਘੱਟ ਹੁੰਦੀ ਹੈ।
ਹੂੰ ਹੂੰ।
ਸੁਰਮੇਦਾਨੀ ਉਰਦੂ ਲਿਖਿਆ ਹੋਇਆ, ਪਾਕਿਸਤਾਨ ਦੀ ਆ।
ਇਹ ਨੇੜੇ ਆ ਕੇ ਦਿਖਾਇਓ ਜਰਾ।
ਇਹ ਮੇਰੇ ਮਦਰ ਦੇ ਵਿਆਹ ਦੀ ਆ,
ਅੱਛਾ, ਉਸ ਵੇਲੇ ਦੀ ਹੈ ਇਹ।
ਉਸ ਵੇਲੇ ਦੀ। ਇਹਦੇ ਵਿੱਚ ਸੁਰਮਾ ਪੈ ਜਾਂਦਾ ਸੀ, ਚੂੜੀ ਨਾਲ ਇਹ ਟਾਈਟ ਹੋ ਜਾਂਦਾ, ਸੁਰਮੇ ਨਾਲ ਲਿਬੜ ਗਈ, ਇਹ ਅੱਖ 'ਚ ਪਾ ਲੈਣਾ ਸੀ।
ਥੋੜ੍ਹਾ ਨਜ਼ਦੀਕ ਤੋਂ ਦਿਖਾਇਓ ਕਿਉਂਕਿ ਇਹ ਨਾਲ ਲੇਡੀਜ਼ ਨੂੰ ਬਹੁਤ ਪਸੰਦ ਆਉਣੀ ਹੈ ਚੀਜ਼। ਅੱਛਾ, ਉਰਦੂ ਦੇ ਵਿੱਚ ਲਿਖਿਆ। ਉਹ ਬਜ਼ੁਰਗਾਂ ਨੂੰ ਉਰਦੂ ਆਉਂਦੀ ਸੀ?
ਉਰਦੂ ਹੀ ਪੜ੍ਹੇ ਆ ਜੀ, ਉਰਦੂ ਹੀ ਪੜ੍ਹੇ ਆ ਜੀ।
ਹੂੰ
ਫਾਦਰ ਮੇਰੇ 10th ਕੀਤੀ ਸੀ ਉਹਨਾਂ ਨੇ ਸੁਧਾਰ ਤੋਂ, ਉਹ ਵੀ ਡੇਰੇ ਦੇ ਵਿੱਚੋਂ ਪੜ੍ਹੇ ਆ।
ਹੂੰ
ਫਿਰ ਗੁਰੂ ਹਰਗੋਬਿੰਦ ਸਾਹਿਬ ਗੁਰਦੁਆਰਾ ਉੱਥੇ ਸਕੂਲ ਬਣ ਗਿਆ।
ਹੂੰ
ਅਤੇ ਮਦਰ ਮੇਰੇ 5 ਪੜ੍ਹੇ ਆ ਉਰਦੂ ਦੀਆਂ, ਸਿਵੀ ਕੋਟੇ ਤੋਂ ਹੀ।
ਉਸ ਵੇਲੇ ਦੀਆਂ ਪੜ੍ਹਾਈਆਂ।
ਹਾਂਜੀ, ਇੱਕ ਗਾਣਾ ਹੋਰ ਵੀ ਆ ਨਾ, ਪਾ ਦੇ ਰੀਝਾਂ ਨਾਲ ਸੁਰਮਾ ਤੂੰ ਭਾਬੀਏ ਨੀ ਅਮਲੀ ਵਿਆਹੁਣ ਚੱਲਿਆ, ਸੁਰਿੰਦਰ ਸ਼ਿੰਦੇ ਦਾ।
ਹੂੰ
ਮੈਨੂੰ ਅਚਾਨਕ ਯਾਦ ਆ ਗਿਆ। ਅੱਛਾ, ਇਹ ਪਿੱਤਲ ਦੇ ਭਾਂਡੇ ਨੇ ਜੀ।
ਹੂੰ
ਇਹ ਸਟੇਨਲੈਸ ਸਟੀਲ ਨਾਲੋਂ ਵਧੀਆ, ਲੇਕਿਨ ਇਹਨੂੰ ਟਿਨ ਦੀ ਕੋਟਿੰਗ ਕਰਨੀ ਪੈਂਦੀ ਹੈ, ਕਲੀ ਦੀ ਕੋਟਿੰਗ ਨਹੀਂ ਕਰਾਂਗੇ ਅਸੀਂ, ਇੱਦਾਂ ਦੇ ਭਾਂਡੇ ਦੇ ਵਿੱਚ ਤੜਕਾ ਲਾਵਾਂਗੇ, ਇਹ ਟਮਾਟਰ ਰਿਕਟ ਕਰਕੇ ਕੋਪਰ ਸਲਫੇਟ ਬਣ ਜਾਏਗਾ, ਜਿਹੜਾ ਫੂਡ ਪੋਇਜ਼ਨਿੰਗ ਦਾ ਰੀਜਨ ਬਣਦਾ।
ਹੂੰ ਤਾਂ ਇਸ ਕਰਕੇ ਕਲੀ ਕੀਤੇ ਜਾਂਦੇ ਸੀ ਭਾਂਡਿਆਂ ਨੂੰ।
ਇਸ ਕਰਕੇ ਕਲੀ ਕੀਤੀ ਹੈ। ਇਹ ਘਸ ਜਾਂਦੀ ਆ ਅਤੇ ਇਹਨੂੰ ਫਿਰ ਦੁਬਾਰਾ ਕਰਨਾ ਪੈਂਦਾ।
ਹੂੰ ਓਕੇ।
ਇਹ ਪਰਾਤ ਆ ਜੀ ਪਿੱਤਲ ਦੀ, ਇਹਨੂੰ ਕਲੀ ਨਹੀਂ ਕੀਤੀ, ਉਸੇ ਤਰ੍ਹਾਂ ਦੀ ਆ।
ਹੂੰ ਹੂੰ
ਇਹ ਹੈ ਜੀ, ਜਦੋਂ ਦੁੱਧ ਕੱਢਣਾ ਧਰ ਦਿੰਦੇ ਸੀ, ਕਾੜ੍ਹਨੀ ਦੇ ਵਿੱਚ ਕੋਈ ਕੁੱਤਾ ਜਾਂ ਬਿੱਲਾ ਮੂੰਹ ਨਾ ਮਾਰ ਜੇ, ਉਹਨੂੰ ਕਵਰ ਕਰ ਦਿੰਦੇ ਸੀ ਉੱਤੋਂ।
ਹੂੰ ਇਹ ਕਾੜ੍ਹਨੀ ਜਿਹੜੀ ਹਾਰੇ ਤੇ ਰੱਖ ਦਿੰਦੇ ਸੀ, ਉਹ ਹਾਰੇ ਦੇ ਵਿੱਚ ਰੱਖਿਆ ਜਾਂਦਾ ਸੀਗਾ।
ਹਾਂਜੀ ਹਾਂਜੀ, ਉਹ ਹਾਂਜੀ, ਕਾੜ੍ਹਨੀ ਦਾ ਮੂੰਹ ਛੋਟਾ ਹੁੰਦਾ ਸੀ, ਜਿਹੜੀ ਚਾਟੀ ਸੀ ਜਿਹਦੇ ਵਿੱਚ ਲੱਸੀ ਰਿੜਕੀ ਜਾਂਦੀ ਸੀ, ਉਹਦਾ ਮੂੰਹ ਵੱਡਾ ਹੁੰਦਾ ਸੀ।
ਹੂੰ ਹੂੰ
ਇਹ ਦੋਨਾਂ ਦੇ ਮੂੰਹ ਦੇ ਉੱਤੇ ਆ ਜਾਂਦੀ ਆ, ਚਾਟੀ 'ਤੇ ਵੀ ਕਾੜ੍ਹਨੀ 'ਤੇ ਵੀ।
ਹੂੰ
ਜੇ ਅਸੀਂ ਗਰਮੀਆਂ ਨੂੰ ਬਾਹਰ ਠੰਡਾ ਪਾਣੀ ਰੱਖਣਾ, ਇਹਦੇ ਵਿੱਚ ਇੱਥੋਂ ਤਾਰ ਪਾ ਕੇ ਉੱਪਰ ਟੰਗਦੇ ਸੀ, ਇਹ 'ਚ ਘੜਾ ਆ ਜਾਂਦਾ ਫਿੱਟ, ਤਾਂ ਕਿ ਕੀੜੀਆਂ ਨਾ ਚੜ੍ਹਨ, ਕਿਉਂਕਿ ਕੀੜੀਆਂ ਠੰਡੇ ਥਾਂ ਨੂੰ ਜਾਂਦੀਆਂ ਨੇ।
ਹੂੰ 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 ਵਰਿੰਦਰ ਜੀ, ਤੁਸੀਂ ਆਹ ਚੀਜ਼ਾਂ ਸਾਰੀਆਂ ਦੇਖੀਆਂ ਨੇ, ਹੁਣ ਪੁਰਾਣਾ ਜ਼ਮਾਨਾ ਵੀ ਦੇਖ ਲਿਆ, ਮਾਡਰਨ ਜ਼ਮਾਨਾ ਵੀ ਦੇਖਦੇ ਹੋ, ਕੀ ਲੱਗਦਾ ਕਿ ਜਿਹੜਾ ਪਹਿਲਾਂ ਵਾਲਾ ਜ਼ਮਾਨਾ ਸੀ, ਕਹਿੰਦੇ ਚਾਹੇ ਮਾਡਰਨ ਨਹੀਂ ਸੀ ਪਰ ਉਹ 'ਚ ਸਕੂਨ ਬਹੁਤ ਸੀ?
ਸਕੂਨ ਬਹੁਤ ਸੀ। ਇਹ ਜਿਹੜਾ ਸਾਡਾ ਮੋਬਾਇਲ ਆ ਨਾ, ਇਹਨੇ ਸਭ ਦਾ ਸਕੂਨ ਖਤਮ ਕਰ ਦਿੱਤਾ।
ਹੂੰ ਹੂੰ
ਰਿਸ਼ਤੇਦਾਰੀਆਂ ਇਹ ਖਾ ਗਿਆ, ਕੰਪਿਊਟਰ ਇਹ ਖਾ ਗਿਆ, ਅਤੇ ਕੈਮਰੇ ਇਹ ਖਾ ਗਿਆ, ਰੇਡੀਓ ਇਹ ਖਾ ਗਿਆ, ਟੇਪ ਰਿਕਾਰਡਰ ਇਹ ਖਾ ਗਿਆ।
ਹੂੰ
ਹੁਣ ਤੁਸੀਂ ਦੇਖੋਗੇ ਵੀ ਮੋਬਾਇਲ ਜਿਹੜਾ ਇਹਨੇ ਰਿਸ਼ਤੇਦਾਰੀਆਂ ਵੀ ਖਾ ਲਈਆਂ। ਮੀਆਂ ਬੀਵੀ ਇੱਕ ਕਮਰੇ 'ਚ ਬੈਠੇ ਨੇ, ਉਹ ਉਹਦਾ WhatsApp 'ਤੇ ਉੱਧਰ ਲੱਗੀ ਆ, ਉੱਧਰ ਲੱਗੀ, ਜਿਹਨੂੰ ਕਦੇ ਪਾਣੀ ਲਿਆ ਦਿਓ ਜਾਂ ਆਪੇ ਲੈ ਲਓ।
ਹੂੰ
ਲੜਾਈ ਦਾ ਕਾਰਨ ਬਣਦੇ ਆ ਇਹ। ਕਈਆਂ ਦੇ ਵਿੱਚ ਮੋਬਾਇਲ ਕਰਕੇ ਕਲੇਸ਼ ਹੋਇਆ।
ਇਹ ਮੰਨਦੇ ਹੋ ਕਿ ਜਿਵੇਂ ਤੁਹਾਡੇ ਬਜ਼ੁਰਗ ਸੀਗੇ ਜਾਂ ਤੁਸੀਂ ਸੀਗੇ, ਹੈ ਨਾ, ਜਿਹੜੀ ਜ਼ਿੰਦਗੀ ਕੱਟੀ ਇੱਕ ਦੂਜੇ ਨੂੰ ਸਮਝ ਕੇ ਕੱਟ ਲਈ, ਤੁਸੀਂ ਹੁਣ ਕਲੈਕਸ਼ਨ ਕਰਦੇ ਪਏ ਹੋ ਜਾਂ ਇਹ 'ਤੇ ਪੈਸੇ ਵੀ ਲਾਉਂਦੇ ਹੋਵੋਗੇ ਕਦੇ ਨਾ, ਜੇ ਹੁਣ ਅੱਜ ਲਾਉਣ ਲੱਗ ਜਾਵੇ ਤਾਂ ਜਿਹੜੀ ਬੀਵੀ ਹੋਊਗੀ ਉਹ ਇਹ ਕੀ ਹੋਊਗੀ, ਯਾਰ ਇਹ ਚੀਜ਼ ਕਰਨ ਦੀ ਬਜਾਏ ਤੁਸੀਂ ਗੱਡੀ ਲੈ ਲਓ, ਤੁਸੀਂ ਹੋਰ ਚੀਜ਼ ਲੈ ਲਓ, ਹੈ ਨਾ, ਵੀ ਇਹ ਚੀਜ਼ਾਂ ਦੇ ਬਾਰੇ ਨਹੀਂ ਇਹ ਇੰਨਾ ਸੋਚਣ ਵਿਚਾਰਨ।
ਬਿਲਕੁਲ, ਗੱਡੀ ਲੈ ਲਓ, ਕੋਈ ਹੋਰ ਲੈ ਲਓ।
ਕਦੇ ਇੱਦਾਂ ਤਾਂ ਨਹੀਂ ਹੋਇਆ ਵੀ ਵਾਈਫ ਨੇ ਕਦੇ ਇੱਦਾਂ ਕੀਤਾ ਹੋਵੇ?
ਨਹੀਂ, ਪਹਿਲਾਂ ਲੱਗਦਾ ਸੀ ਉਹਨਾਂ ਨੂੰ ਵੀ ਇਹ ਐਵੇਂ ਫਾਲਤੂ ਜਿਹੀਆਂ ਚੀਜ਼ਾਂ ਨੇ।
ਹੂੰ
ਹੁਣ ਜਦੋਂ ਇੰਟਰਸਟ ਪੈਦਾ ਹੁੰਦਾ, ਲੋਕ ਦੇਖਣ ਆਉਂਦੇ ਆ ਅਤੇ ਬਹੁਤ ਵਧੀਆ ਲੱਗਦਾ।
ਹੁਣ ਨਹੀਂ ਕਦੇ ਕਿਹਾ ਵੀ ਇਹ ਪੁਰਾਣੀ ਚੀਜ਼ ਤੁਸੀਂ ਕਿਉਂ ਰੱਖੀ ਹੈ ਇਹ। ਮੈਂ ਕਿਹਾ ਵੀ ਜਗ੍ਹਾ ਮੇਰੇ ਕੋਲ ਹੈਗੀ ਆ, ਕਿਉਂ ਨਾ ਆਪਾਂ ਰੱਖੀਏ, ਪਿਛਲੇ ਟਾਈਮ ਜਿਹੜਾ ਯਾਦ ਕਰਾਈਏ ਹੁਣ ਵਾਲੇ ਬੱਚਿਆਂ ਨੂੰ।
ਹੂੰ
ਹੁਣ ਜਿਨ੍ਹਾਂ ਦੇ ਵੀ ਬੱਚੇ ਹੈਗੇ ਆ, ਮੈਂ ਇੱਥੇ GNA ਵੀ ਪੜ੍ਹਾਇਆ, ਕਲਾਸ ਤੋਂ ਬਾਅਦ ਅਸੀਂ ਬਹਿ ਜਾਣਾ ਅਤੇ ਬੇਟੇ ਨਾਨਾ ਨਾਨੀ ਕਿਹਦੇ ਹੈਗੇ ਆ, ਦਾਦਾ ਦਾਦੀ ਕਿਹਦੇ ਹੈਗੇ ਆ? ਮੇਰੇ ਆ ਜੀ।
ਹੂੰ
ਅੱਛਾ, ਇਹ ਦੱਸੋ
ਹੂੰ
ਵੀ ਉਹਨਾਂ ਕੋਲੇ ਕਿੰਨਾ ਟਾਈਮ ਬਹਿੰਦੇ ਆ ਤੁਸੀਂ?
ਹੂੰ
ਅਤੇ ਨਹੀਂ ਜੀ ਟਾਈਮ ਨਹੀਂ ਲੱਗਦਾ। ਬੇਟੇ ਗਲਤ ਗੱਲ ਆ, ਬੈਠਿਆ ਕਰੋ ਉਹਨਾਂ ਕੋਲੇ, ਆਪਣੇ ਟਾਈਮ ਦੀਆਂ ਉਹਨਾਂ ਨੂੰ ਦੱਸਿਆ ਕਰੋ, ਦਾਦਾ ਜੀ ਤੁਹਾਡੇ ਟਾਈਮ ਕਿੱਦਾਂ ਹੁੰਦਾ ਸੀ, ਨਾਨਾ ਜੀ ਤੁਹਾਡੇ ਟਾਈਮ ਕਿੱਦਾਂ ਹੁੰਦਾ ਸੀ, ਆਹ ਹੁਣ ਆਹ ਆ ਗਿਆ ਜੀ ਲੈਪਟੋਪ ਆ ਗਿਆ, ਇਸ ਤੋਂ ਬਾਅਦ ਆਹ ਆ ਗਿਆ, ਇਸ ਤੋਂ ਬਾਅਦ ਆਹ ਆ ਗਿਆ।
ਹੂੰ।
ਉਹ ਵੀ ਖੁਸ਼ ਹੋਣਗੇ ਵੀ ਤਰੱਕੀ ਹੋਈ ਆ। ਤੁਸੀਂ ਅਲੱਗ ਬਹਿ ਜਾਂਦੇ ਆ, ਉਹ ਕਹਿੰਦੇ ਵੀ ਮੇਰਾ ਪੋਤਾ ਮੇਰੇ ਕੋਲ ਆਊਗਾ, ਕੋਈ ਗੱਲ ਕਰੂਗਾ, ਪਰ ਇੱਦਾਂ ਦਾ ਹੁੰਦਾ ਨਹੀਂ ਹੈ। ਪੁੱਛਿਆ ਕਰੋ ਉਹਨਾਂ ਨੂੰ, ਆਪਦੇ ਟਾਈਮ ਦੀਆਂ ਦੱਸੋ, ਉਹਨਾਂ ਦੇ ਟਾਈਮ ਦੀਆਂ ਸੁਣੋ। ਤੁਹਾਡਾ ਜਿਹੜਾ ਜਨਰੇਸ਼ਨ ਗੈਪ ਆ ਇਹ ਤਾਂ ਘਟਣਾ।
ਜਿਵੇਂ ਪਹਿਲਾਂ ਤਾਂ ਹੁੰਦਾ ਸੀ, ਕਹਿੰਦੇ ਵੀ ਇੱਕ ਬਰਾਂਡਾ ਹੁੰਦਾ ਸੀ, ਉਹ 'ਚ ਹੀ 7-8 ਮੰਜੇ ਡਾਏ ਹੁੰਦੇ ਸੀ, ਇੱਕ ਪੱਖਾ ਚੱਲਦਾ ਹੁੰਦਾ ਸੀ, ਉੱਥੇ ਹੀ ਸੌਂ ਜਾਂਦੇ ਸੀ।
ਆਹੀ ਪੱਖੇ ਦੇ ਨਾਲ ਅਸੀਂ 4-5 ਜਾਣੇ ਸੀ ਘਰ ਦੇ ਜੀ, ਅਸੀਂ ਇੱਕ ਪੱਖਾ ਲਾ ਲੈਣਾ, ਇਹਨੂੰ ਘੁੰਮਣ ਲਾ ਲੈਣਾ,
ਹੂੰ ਹੂੰ
ਸਾਰਿਆਂ ਨੂੰ ਵਾਰੀ ਵਾਰੀ ਹਵਾ ਆਉਣੀ, ਕੋਈ ਗਰਮੀ ਨਹੀਂ ਸੀ ਮਹਿਸੂਸ ਹੁੰਦੀ।
ਹੂੰ।
ਗੱਲਾਂ ਕਰਦੇ ਕਰਦੇ ਸੌਂ ਜਾਣਾ। ਸਵੇਰੇ ਕਹਿਣਾ ਵੀ ਜਿਹਨੇ ਲੇਟ ਉੱਠਣਾ ਸਾਰੇ ਬਿਸਤਰੇ ਇਕੱਠੇ ਕਰਕੇ ਆਊਗਾ,
ਹਾਂ, ਡਰਦੇ ਮਾਰੇ ਜਲਦੀ ਉੱਠਦੇ ਸੀ।
ਜਲਦੀ ਉੱਠਦੇ ਸੀਗੇ। ਇਹ ਚੱਕਰ ਹੁੰਦਾ ਸੀ ਉਦੋਂ।
ਤੁਹਾਡੀ ਇੱਥੇ ਸਾਂਝ ਦੀ ਗੱਲ ਕਰੀਏ, ਜਿਵੇਂ ਪੁਰਾਣੇ ਸਮਾਂ ਦੇ ਨਾਲ ਜ਼ਿਆਦਾ ਜਿਹੜੀ ਯਾਦਾਂ ਵੀ ਜੁੜੀਆਂ ਹੋਈਆਂ ਨੇ, ਸਾਂਝ ਵੀ ਜੁੜੀ ਹੋਈ ਹੈ, ਸਭ ਤੋਂ ਨਜ਼ਦੀਕ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਲੱਗਦਾ ਵੀ ਬਹੁਤ ਪਿਆਰੀ ਹੈ, ਬਹੁਤ ਅਜ਼ੀਜ਼?
ਸਭ ਤੋਂ ਪੁਰਾਣਾ ਜੀ ਨੈਸ਼ਨਲ ਇਕੋ ਦਾ ਰੇਡੀਓ, ਮੇਰੇ ਗ੍ਰੈਂਡਫਾਦਰ ਦਾ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਠੀਕ ਹੈ।
ਹੂੰ
ਇਹ ਸਭ ਤੋਂ ਪੁਰਾਣਾ ਰੇਡੀਓ ਹੈ ਜੀ, ਟਿਊਬ ਰੇਡੀਓ ਹੈ ਇਹ।
ਹੂੰ
ਉਸ ਤੋਂ ਬਾਅਦ ਜਿਹੜਾ ਕੁਛ ਉਹਨਾਂ ਨੇ ਬਜ਼ੁਰਗਾਂ ਨੇ ਸਾਡੇ ਲਈ ਛੱਡ ਗਏ, ਉਹਨਾਂ ਨੂੰ ਸਾਂਭਣਾ ਸਾਡਾ ਫਰਜ਼ ਹੈ, ਕਿਉਂਕਿ ਮੇਰੇ ਕੋਲੇ 4-5 ਸੰਦੂਕ ਵੀ ਸਾਂਭੇ ਹੋਏ ਨੇ, ਕੋਈ ਇੱਦਾਂ ਦੀ ਚੀਜ਼ਾਂ ਨੇ। ਆਹ ਦੇਖੋ ਛਤਰੀ ਆ ਇਹ ਬਾਂਸ ਦੀ ਬਣੀ ਆ, ਬਰਮਾ ਦੀ ਬਣੀ ਆ।
ਹੂੰ
ਇਹਦਾ ਕੱਪੜਾ ਰੇਸ਼ਮ ਦਾ, ਜਿਹੜੀਆਂ ਇਹਦੀਆਂ ਤੀਲੀਆਂ ਇਹ ਬਾਂਸ ਹੈ ਜੀ, ਬਾਂਸ ਅਤੇ ਧਾਗੇ ਦੇ ਨਾਲ ਇਹ ਬੰਨੀਆਂ ਹੋਈਆਂ।
ਹੂੰ
ਹੁਣ ਇਹ ਐਕਸਪਾਇਰ ਹੋ ਗਈ ਹੈ, ਇਹਦਾ ਕੱਪੜਾ ਤਾਂ ਫਟਣਾ ਸ਼ੁਰੂ ਹੋ ਗਿਆ। ਇਹ ਵੀ ਤਕਰੀਬਨ 90-95 ਸਾਲ ਪੁਰਾਣੀ ਹੈ।
ਹੂੰ। ਬੱਚਿਆਂ ਨੇ ਕਦੇ ਗੱਲਬਾਤ ਕੀਤੀ ਇਸ ਚੀਜ਼ ਬਾਰੇ ਵੀ ਤੁਸੀਂ ਜਿਹੜਾ ਕਲੈਕਸ਼ਨ ਕੀਤੀ ਆ, ਅਸੀਂ ਵੀ ਅੱਗੇ ਵਧਾਉਣੇ ਆ ਇਹਨੂੰ?
ਇਹ ਬਿਲਕੁਲ ਬਹੁਤ ਵਧੀਆ ਜੀ। ਕਹਿੰਦੇ ਪਾਪਾ ਵੀ ਬੇਟੀ ਦਾ ਫੋਨ ਆਉਂਦਾ, ਬੇਟੇ ਦਾ ਫੋਨ ਆਉਂਦਾ, ਪਾਪਾ ਬਹੁਤ ਵਧੀਆ, ਕੋਈ ਗੱਲ ਨਹੀਂ।
ਹੂੰ
ਮੈਂ ਕਿਹਾ ਬੇਟੇ ਜੇ ਤਾਂ ਸੰਭਾਲ ਕੇ ਰੱਖਣਾ ਫੇਰ ਤਾਂ ਮੈਂ ਇਕੱਠੀਆਂ ਕਰਾਂ, ਨਹੀਂ ਮੈਂ ਐਵੇਂ ਕਾਹਨੂੰ ਮੈਂ ਟਾਈਮ ਵੇਸਟ ਕਰਾਂ। ਨਹੀਂ ਕਹਿੰਦੇ ਰੱਖਾਂਗੇ। ਮੈਂ ਕਿਹਾ ਇਹ ਨਾ ਹੋਵੇ ਮੇਰੇ ਜਾਣ ਤੋਂ ਬਾਅਦ ਅਤੇ ਇਹ ਜਦੇ ਕਬਾੜ ਚਲੀ ਜਾਣ।
ਹੂੰ।
ਕਹਿੰਦੇ ਨਹੀਂ ਇੱਦਾਂ ਦੀ ਗੱਲ ਨਹੀਂ ਹੁੰਦੀ, ਸਾਂਭਾਂਗੇ ਅਸੀਂ, ਵਿਰਸਾ ਸਾਡਾ ਇਹ,
ਜਿਵੇਂ ਤੁਹਾਡੇ ਬਜ਼ੁਰਗ ਦੀਆਂ ਚੀਜ਼ਾਂ ਤੁਸੀਂ ਸਾਂਭੀਆਂ ਵੀ ਉਹ ਵੀ ਸਾਂਭਣਗੇ।
ਉਹ ਵੀ ਸਾਂਭਣਗੇ ਜੀ, ਕਿਉਂਕਿ ਜਗ੍ਹਾ ਦੀ ਕੋਈ ਕਮੀ ਨਹੀਂ ਹੈ।
ਅਤੇ
ਇਹ ਤੁਹਾਨੂੰ ਪਤਾ ਇਹਦੇ ਬਾਰੇ, ਕਾਮਾਗਾਟਾ ਮਾਰੂ ਦੇ ਬਾਰੇ, ਵੀ ਤੁਹਾਡੇ ਕਿਹੜੇ ਉਹ ਤਿੰਨ ਪਿੰਡ ਦੇ ਜਿਹੜੇ ਨੌਜਵਾਨ ਸੀਗੇ ਜਿਹੜੇ ਇਸ ਚੀਜ਼ ਦੇ ਵਿੱਚ ਗਏ ਸੀਗੇ?
ਮੈਨੂੰ ਇਸ ਟਾਈਮ ਨਾਂ ਨਹੀਂ ਉਹਨਾਂ ਦਾ ਯਾਦ ਜੀ, ਕਿਉਂਕਿ ਉਹਨਾਂ ਦਾ ਅਸੀਂ 100 ਸਾਲਾ ਪਿੱਛੇ ਜੇ ਮਨਾਇਆ ਸੀਗਾ।
ਹੂੰ ਹੂੰ
ਮੈਨੂੰ ਲੱਗਦਾ 17, 18, 19 ਦੇ ਵਿੱਚ ਇਹ ਸੰਨ ਦੇ ਵਿੱਚ ਅਸੀਂ ਮਨਾਇਆ ਸੀਗਾ, ਜਦੋਂ ਉਹਨਾਂ ਦਾ 100 ਸਾਲ ਪੂਰੇ ਹੋਏ ਆ।
ਹੂੰ।
ਪਿੰਡ ਅਖੰਡ ਪਾਠ ਰਖਾਇਆ ਗੁਰਦੁਆਰਾ ਸਾਹਿਬ ਅਤੇ ਭੋਗ ਪਾਇਆ, ਅਰਦਾਸ ਕੀਤੀ ਉਹਨਾਂ ਦੇ ਨਾਂ ਦੀ, ਕਿਉਂਕਿ ਉਹ ਵੀ ਸਾਡੇ ਸਿੰਘ ਸ਼ਹੀਦ ਹੀ ਨੇ ਜਿਨ੍ਹਾਂ ਨੇ ਸਾਡੇ ਪਿੰਡ ਲਈ ਕੁਰਬਾਨੀਆਂ ਕੀਤੀਆਂ।
ਕਿਵੇਂ ਦਾ ਮਹਿਸੂਸ ਹੁੰਦਾ ਵੀ ਜਦੋਂ ਸੋਚਦੇ ਹੋ ਇਸ ਬਾਰੇ ਵੀ ਕਾਮਾਗਾਟਾ ਮਾਰੂ ਦੇ ਜਿਹੜੇ ਤਿੰਨ ਸ਼ਹੀਦ ਵਿੱਚ ਸੀਗੇ, ਉਹ ਤੁਹਾਡੇ ਪਿੰਡ ਦੇ ਵਿੱਚੋਂ ਸੀਗੇ?
ਬਹੁਤ ਖੂਨ ਵੱਧ ਜਾਂਦਾ ਜੀ, ਦੇਖਿਆ ਵੀ ਹਾਂ ਸਾਡੇ ਪਿੰਡ ਦੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਅਸੀਂ ਵੀ ਪਿੱਛੇ ਨਾ ਹਟੀਏ, ਕੋਈ ਲੋੜ ਪੈਂਦੀ ਆ ਅਸੀਂ ਵੀ ਇੱਦਾਂ ਦਾ ਕੋਈ ਕੰਮ ਕਰੀਏ ਜਿਹੜਾ ਯਾਦ ਰੱਖਣ ਸਾਡੇ।
ਹੂੰ। ਤੁਸੀਂ 1900 ਜਦੋਂ 84 ਦਾ ਵੇਲਾ ਦੱਸਦੇ ਆ ਵੀ ਜਾਂ ਖਾੜਕੂਵਾਦ ਜਦੋਂ ਚੱਲ ਰਿਹਾ ਸੀਗਾ ਪੂਰਾ ਜੋਰਾਂ ਸ਼ੋਰਾਂ 'ਤੇ ਸੀ, ਵੀ ਤੁਸੀਂ ਉਹ ਅਖਬਾਰਾਂ ਸਾਂਭੀਆਂ ਸੀਗੀਆਂ ਉਸ ਸਮੇਂ ਦੀਆਂ।
ਹਾਂਜੀ, ਉਦੋਂ ਦੀਆਂ ਵੀ ਮੇਰੇ ਕੋਲ ਕੁਛ ਪਈਆਂ ਨੇ।
ਹੂੰ।
ਕੋਈ ਕਿਤੇ ਕਤਲ ਹੋ ਗਿਆ, ਕਿਤੇ ਮਾਰਤੇ, ਕੋਈ ਬੱਸ 'ਚੋਂ ਲਾਹ ਕੇ ਮਾਰਤੇ, ਕਿਤੇ ਪੁਲਿਸ ਨੇ ਚੱਕ ਲਏ, ਉੱਦਾਂ ਦੀਆਂ ਖਬਰਾਂ ਨੇ ਉਹਦੇ, ਬਹੁਤ ਮਾੜੀਆਂ ਖਬਰਾਂ ਨੇ। ਜੇ ਅਸੀਂ ਪੜ੍ਹਦੇ ਹਾਂ ਤਾਂ ਮਨ ਭਾਵੁਕ ਹੋ ਜਾਂਦਾ ਉਹ ਟਾਈਮ ਨੂੰ ਯਾਦ ਕਰਕੇ, ਕਿਉਂਕਿ 6 ਵਜੇ ਤੋਂ ਬਾਅਦ ਕੋਈ ਤੁਹਾਨੂੰ ਬਾਹਰ ਨਹੀਂ ਮਿਲਣਾ ਖੇਤਾਂ ਦੇ ਵਿੱਚ ਵੀ, ਇੰਨਾ ਸਨਾਟਾ ਹੁੰਦਾ ਸੀਗਾ,
ਡਰ ਦਾ ਮਾਹੌਲ ਬਣਾਇਆ।
ਡਰ ਦਾ ਮਾਹੌਲ ਬਣਿਆ ਸੀ। ਨਾਈਟ ਸਰਵਿਸ ਬੰਦ ਸੀ ਬੱਸਾਂ ਦੀ, ਅਤੇ ਹੌਲੀ ਹੌਲੀ ਫਿਰ ਚਾਲੂ ਹੋਈ ਜੀ।
ਹੂੰ।
ਬਹੁਤ ਜ਼ਿਆਦਾ ਡਰ ਹੁੰਦਾ ਸੀ ਰਾਤ ਨੂੰ।
ਤੁਹਾਡੀ ਉਮਰ ਉਸ ਵੇਲੇ ਕਿੰਨੀ ਸੀਗੀ?
ਮੇਰੀ ਜੀ 24 ਸਾਲ।
ਨੌਜਵਾਨ ਸੀਗੇ, ਨੌਜਵਾਨ ਹੁੰਦੇ ਵੀ ਘਰ ਦੇ ਪਹਿਲਾਂ ਡੱਕ ਦਿੰਦੇ ਹੋਣੇ ਆ ਫਿਰ।
ਕਰਦੇ ਫਿਰ ਫਿਕਰ ਹੋ ਜਾਂਦਾ ਸੀਗਾ ਵੀ ਕਿੱਥੇ ਗਏ, ਹਲੇ ਤੱਕ ਆਇਆ ਨਹੀਂ ਹੈ, ਵੀ ਟਾਈਮ ਸਿਰ ਅੰਦਰ ਆ ਜਾਓ, ਬਾਹਰ ਨਹੀਂ ਨਿਕਲਣਾ। ਕੋਈ ਕੁੰਡਾ ਵੀ ਖੜਕਾਉਂਦਾ ਸੀ ਆ ਕੇ ਉਹਨਾਂ ਨੂੰ ਪਹਿਲਾਂ ਪੁੱਛਣਾ ਵੀ ਹਾਂ ਭਾਈ ਕੌਣ ਆ ਤੂੰ, ਕਿਹਨੂੰ ਮਿਲਣਾ।
ਹੂੰ। ਜਿਵੇਂ ਜਿੰਨੀ ਫਿਰ ਤੁਸੀਂ ਉਹਦੀ ਕਲੈਕਸ਼ਨ ਕੀਤੀ ਉਸ ਨਿਊਜ਼ਪੇਪਰ ਦੀ, ਉਸ ਵੇਲੇ ਨੌਜਵਾਨਾਂ ਦੇ ਕੋਲ ਜੇ ਕੋਈ ਧਾਰਮਿਕ ਚੀਜ਼ ਕੋਈ ਨਿਕਲ ਆਉਂਦੀ, ਮਾਫੀ ਚਾਹੁੰਦਾ ਵੀ ਧਾਰਮਿਕ ਕੋਈ ਇੱਦਾਂ ਦੀ ਚੀਜ਼ ਨਿਕਲ ਆਉਣੀ ਜਿਹਦੇ ਥਰੂ ਉਹਦੇ ਉੱਤੇ ਉਂਗਲ ਚੱਕੀ ਜਾਵੇ, ਹੈ ਨਾ, ਵੀ ਉਹ ਲੋਕ ਤਾਂ ਜਿਹੜਾ ਪਰਨਾ ਹੁੰਦਾ ਸੀਗਾ ਵੀ ਉਹ ਬੰਨਣ ਲੱਗੇ ਵੀ ਡਰਨ ਲੱਗ ਗਏ ਸੀ ਉਸ ਵੇਲੇ।
ਹਾਂਜੀ ਹਾਂਜੀ।
ਤੁਸੀਂ ਉਸ ਵੇਲੇ ਕਲੈਕਸ਼ਨ ਕਰ ਰਹੇ ਸੀ, ਡਰ ਨਹੀਂ ਲੱਗਦਾ ਸੀ ਉਦੋਂ?
ਨਹੀਂ, ਅਖਬਾਰ ਤਾਂ ਆਉਂਦਾ ਹੀ ਸੀਗਾ ਜੀ ਆਪਣਾ, ਅਖਬਾਰ ਤਾਂ ਆਉਂਦਾ ਸੀ, ਬਸ ਉਹੀ ਦੇਖਿਆ ਇਹਦੇ ਵਿੱਚ ਆਹ ਕਟਿੰਗ ਆ, ਆਪਣੇ ਪਿੰਡ ਦੀ ਖਬਰ ਆ, ਉਹਨੂੰ ਸਾਂਭ ਕੇ ਰੱਖ ਲੈਣਾ ਜੀ।
ਹੂੰ। ਕੱਟਦੇ ਨਹੀਂ ਸੀ ਸਪੈਸ਼ਲ ਉਹਨੂੰ ਕਿ ਕੱਟ ਕੇ ਰੱਖਦੇ ਸੀ?
ਨਹੀਂ, ਕਈ ਵਾਰੀ ਕਟਿੰਗ ਵੀ ਰੱਖ ਲੈਂਦੇ ਸੀਗੇ। ਜੇ ਅਖਬਾਰ ਦੇਖਿਆ ਵੀ ਇਹਨੇ ਪੀਲਾ, ਇਹਦਾ ਕਲਰ ਜਿਹੜਾ ਚੇਂਜ ਹੋ ਜਾਣਾ, ਪੀਲੇਪਨ 'ਤੇ ਆ ਜਾਣਾ, ਉਹ ਖਬਰ ਕੱਟ ਕੇ ਰੱਖ ਲੈਣੀ।
ਹੂੰ। ਨਹੀਂ ਤਾਂ ਕਈਆਂ ਦੇ ਕੋਲ ਤਾਂ ਚੀਜ਼ ਇਹੋ ਜਿਹੀ ਕੋਈ ਰੱਖੀ ਹੁੰਦੀ ਸੀ ਉਸ ਵੇਲੇ ਤਾਂ ਕਹਿੰਦੇ ਵੀ ਬਹੁਤ ਝੱਲਣਾ ਪੈਂਦਾ ਸੀ ਬਹੁਤ ਕੁਛ ਉਹਨਾਂ ਨੂੰ।
ਨਹੀਂ, ਇਹ ਆ ਵੀ ਜ਼ਾਹਰ ਨਾ ਕਰੋ, ਦਿਖਾਓ ਨਾ ਕਿਸੇ ਨੂੰ, ਇਹ ਤਾਂ ਰਿਕਾਰਡ ਆ ਨਾ ਸਾਡਾ, ਵੀ ਅਸੀਂ ਕਿਸੇ ਨੂੰ ਇਹ ਆ ਵੀ ਇੱਕ ਕਹਿ ਲਈਏ ਵੀ ਹਵਾ ਕਰਨੀ ਆ, ਹਵਾ ਨਾ ਕਰੋ, ਸਾਡਾ ਇਤਿਹਾਸ ਆ, ਇਹਨੂੰ ਸਾਂਭ ਕੇ ਰੱਖਣਾ।
ਹਾਂ। ਹੂੰ।
ਅਖੀਰ ਦੇ ਵਿੱਚ ਜਿਹੜੇ ਕਲੈਕਸ਼ਨ ਕਰਨਾ ਚਾਹੁੰਦੇ ਆ ਜਾਂ ਇਹ ਕਹਦੀ ਜਿਨ੍ਹਾਂ ਦੇ ਕੋਲ ਕਲੈਕਸ਼ਨ ਹੈਗੀ ਆ, ਤੁਹਾਡੇ ਕੋਲੇ ਅਜਿਹਾ ਕਲੈਕਸ਼ਨ ਪਿਆ ਵਾ, ਜੇ ਕੀਮਤ ਜਾਣੀ ਹੈ ਤਾਂ ਕਿੰਨੀ ਕੁ ਕੀਮਤ ਬਣ ਜੂ ਵੀ ਲੋਕ ਉਸ ਚੀਜ਼ ਨੂੰ ਸੋਚ ਕੇ ਜਿਹੜੇ ਕਰਨਾ ਚਾਹੁੰਦੇ ਨੇ ਵੀ ਪੈਸਾ ਦੇਖਦੇ ਨੇ ਸਭ ਤੋਂ ਜ਼ਿਆਦਾ ਤਾਂ?
ਨਹੀਂ, ਕਈ ਵਾਰੀ ਤਾਂ ਸਾਨੂੰ ਫ੍ਰੀ ਦੇ ਵਿੱਚ ਵੀ ਮਿਲ ਜਾਂਦਾ। ਕੋਈ ਟੇਪ ਰਿਕਾਰਡਰ ਜਾਂ ਗ੍ਰਾਮੋਫੋਨ ਕਿਸੇ ਕੋਲੇ ਫਾਲਤੂ ਪਿਆ, ਉਹ ਕਹਿੰਦਾ ਵੀ ਲੈ ਜਾ, ਮੈਂ ਤਾਂ ਸਾਂਭਣਾ ਨਹੀਂ, ਤੂੰ ਲੈ ਜਾ ਜੇ ਸੰਭਾਲ ਸਕਦਾ। ਉੱਥੇ ਸਾਨੂੰ ਫ੍ਰੀ 'ਚ ਵੀ ਮਿਲ ਜਾਂਦੀ ਆ।
ਕਦੇ ਲਾਈ ਨਹੀਂ, ਐਸਟੀਮੇਟ ਨਹੀਂ ਲਾਇਆ ਵੀ ਕੀਮਤ ਕਿੰਨੀ ਬਣਦੀ ਹੈ?
ਨਹੀਂ, ਕਈ ਵਾਰੀ ਮੈਂ ਦੇਖਦਾ ਵੀ ਰੇਡੀਓ ਕੋਈ 7000 ਦਾ, ਕੋਈ 10,000 ਦਾ, ਕੋਈ 15 ਦਾ, ਇਸ ਹਿਸਾਬ ਨਾਲ ਮੈਂ ਇੱਕ ਦਿਨ ਲਾ ਕੇ ਦੇਖਦਾ ਸੀ, ਲੱਖਾਂ 'ਚ ਚਲੀ ਜਾਂਦੀ ਹੈ। ਮਹਿੰਗਾ ਸ਼ੌਂਕ ਆ ਇਹ।
ਦਿਲ ਨਹੀਂ ਕੀਤਾ ਵੇਚ ਦਈਏ, ਪੈਸੇ ਵੱਟੀਏ ਤੇ ਆਪਦਾ ਬਾਹਰ ਜਾਈਏ।
ਨਹੀਂ ਨਹੀਂ, ਮੈਨੂੰ ਆਫਰ ਵੀ ਆਇਆ। ਮੇਰੇ ਕੋਲ ਮੈਸੀ ਫਰਗੂਸਨ ਹੈ ਜੀ 69 ਮਾਡਲ, ਮੈਂ ਲਿਆ ਸੀ 70 ਕੁ 80 ਹਜ਼ਾਰ ਰੁਪਏ ਦਾ, ਕੁਛ ਰਿਪੇਅਰ ਕੀਤੀ, ਹੁਣ ਉਹਦਾ ਮੈਨੂੰ 1.5-2 ਲੱਖ ਰੁਪਇਆ ਮਿਲਦਾ। ਮੈਂ ਕਿਹਾ ਨਾ ਵੀ ਇਹ ਨਹੀਂ ਦੇਣਾ, ਅੰਟੀਕ ਚੀਜ਼ ਹੈ। ਕਈ ਵਾਰੀ ਰਿਕਾਰਡਾਂ ਵਾਲੇ ਆ ਜਾਂਦੇ ਆ, ਗ੍ਰਾਮੋਫੋਨ ਦੇ ਰਿਕਾਰਡ ਵੀ, ਰਿਕਾਰਡ ਦੇ ਦਿਓ। ਮੈਂ ਕਿਹਾ ਨਾ ਵੀ, ਤੇਰੇ ਕੋਲ ਜਿੰਨੇ ਹੈਗੇ ਦੇ ਜਾ, ਮੈਂ ਨਹੀਂ ਦੇਣੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਲਈ। ਸੋ ਤੁਸੀਂ ਦੇਖਿਆ ਇਹ ਚੀਜ਼ਾਂ ਜਿਨ੍ਹਾਂ ਦੇ ਬਾਰੇ ਜਾਣਕਾਰੀ ਵਰਿੰਦਰ ਸਿੰਘ ਜੀ ਨੇ ਦਿੱਤੀ ਹੈ, ਜਿਹੜੀਆਂ ਕਿ 100 ਸਾਲ ਤੋਂ ਵੱਧ ਵੀ ਚੀਜ਼ਾਂ ਪੁਰਾਣੀਆਂ ਇਹਨਾਂ ਦੇ ਕੋਲ ਹੈਗੀਆਂ ਨੇ, ਤੇ ਇਹਨਾਂ ਦਾ ਕਹਿਣਾ ਹੈ ਕਿ ਕੀਮਤ ਬਹੁਤ ਜ਼ਿਆਦਾ ਹੈ, ਲੇਕਿਨ ਵੇਚਣ ਨੂੰ ਮਨ ਨਹੀਂ ਕਰਦਾ ਕਿਉਂਕਿ ਇਹਨਾਂ ਦੇ ਨਾਲ ਇਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ, ਤੇ ਵਾਕਈ ਦੇ ਵਿੱਚ ਇਹਨਾਂ ਦੀਆਂ ਕਿਸੇ ਚੀਜ਼ ਦੇ ਨਾਲ ਯਾਦਾਂ ਜੁੜ ਜਾਂਦੀਆਂ ਨੇ, ਉਹਨੂੰ ਵੇਚਣਾ ਬਹੁਤ ਮੁਸ਼ਕਿਲ ਵੀ ਹੋ ਜਾਂਦਾ ਹੈ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।